ਵੀਰੇ, ਉਹ ਨਸ਼ਾ ਕਰਦੇ ਸੀ, ਪੈਲੀ ਬੰਨਾ ਵੇਚਤਾ। ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਆਂ, ਪਰ ਉਹਨਾਂ ਨੇ ਸਾਰਾ ਕੁਝ ਵੇਚਤਾ। ਹੁਣ ਤਾਂ ਵੀਰੇ ਸੜਕ ਤੇ ਆ ਗਏ ਆਂ। ਸੜਕ ਤੇ ਆ ਕੇ ਵੀ ਮੈਂ ਫਿਰ ਵੀ ਆਪਣਾ ਖੋਖਾ ਲਾਇਆ। ਬਸ ਵੀਰੇ, ਇਹਨੂੰ ਹੀ ਅੱਗੇ ਲੈ ਕੇ ਜਾਣਾ ਹੁਣ।
ਬਾਈ, ਰੋਣਾ ਨਹੀਂ ਗਾ, ਹੈਂ? ਅਸੀਂ ਤੁਹਾਡੀ ਮਦਦ ਵਾਸਤੇ ਆਏ ਹਾਂ। ਸਾਨੂੰ ਲੱਗਿਆ ਵੀ ਇੱਕ ਗੁਰਸਿੱਖ ਬੰਦਾ ਜਿਹੜਾ ਵਾ, ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਕੱਢੇ। ਪੋਤਰੀ ਜਿਹੜੀ ਕਹਿ ਰਹੀ ਹੈ ਵੀ ਮੇਰਾ ਡੈਡੀ ਸ਼ਰਾਬ ਬੜੀ ਪੀਂਦਾ, ਨਸ਼ਾ ਬੜਾ ਕਰਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੁੱਤ ਨੇ ਕਦੀ ਮੂੰਹ ਨੂੰ ਨਸ਼ਾ ਨਹੀਂ ਲਾਇਆ।
ਨਸ਼ਾ ਨਹੀਂ ਲਾਇਆ ਕਦੀ ਵੀ?
ਕਦੀ ਜੰਮਦੇ ਨੇ ਨਹੀਂ ਲਾਇਆ।
ਅੱਛਾ ਜੀ।
ਨਾ ਇਹਨੇ ਮੀਟ, ਨਾ ਸ਼ਰਾਬ, ਨਾ ਸ਼ਰਾਬ ਵਾਲੇ ਕੋਲ ਹੀ ਖਲੋਂਦਾ।
ਜਿੰਨੇ ਇਲਜ਼ਾਮ, ਹਾਂ, ਮੇਰੇ ਤੇ ਲੱਗੇ ਹਨ, ਹਾਂ, ਸਾਰੇ ਗਲਤ ਆ। ਜੀ। ਕਿਉਂਕਿ ਆਪਾਂ ਗੁਰੂ ਘਰ ਖੜੇ ਆ। ਜੀ। ਜੋ ਵੀ ਇਹਦੇ ਚਾਲ ਚੱਲਣ ਸੀ, ਬਹੁਤ ਜ਼ਿਆਦਾ ਗਲਤ ਸੀਗੇ।
ਕਿਹਦੇ, ਕੁੜੀ ਦੇ ਜਾਂ ਕੁੜੀ ਦੀ
ਕੁੜੀ ਦੀ ਮਾਂ ਦੇ ਚਾਲ ਚੱਲਣ ਬਹੁਤ ਜ਼ਿਆਦਾ ਗਲਤ ਸੀ, ਸ਼ਰਨਜੀਤ ਕੌਰ ਦੇ।
ਅੱਛਾ।
ਪਾਪਾ ਦੀ ਯਾਦ ਨਹੀਂ ਆਉਂਦੀ? ਕਿਉਂਕਿ ਚਲੋ ਪਿਓ ਕੁੱਟਦੇ ਮਾਰਦੇ ਹੀ ਆ, ਲੇਕਿਨ ਉਸ ਟਾਈਮ ਦਾ ਪਿਆਰ, ਜੋ ਛੋਟੇ ਹੁੰਦਿਆਂ ਪਿਆਰ ਦਿੱਤਾ ਤੁਹਾਨੂੰ, ਜੋ ਲਾਡ ਲਡਾਇਆ, ਉਹ ਯਾਦ ਕਿਤੇ ਵੇਲਾ ਆਉਂਦਾ ਤੁਹਾਨੂੰ?
ਵੀਰੇ, ਕਦੀ ਲਾਡ ਲਡਾਇਆ ਹੀ ਨਹੀਂ।
ਪਰ ਉਹ ਕਹਿ ਰਹੀ ਹੈ ਵੀ ਸਾਡਾ ਡੈਡੀ ਸਾਨੂੰ ਕੁੱਟਦਾ ਮਾਰਦਾ ਸੀ।
ਇਹਨੇ ਵਿਚਾਰੇ ਨੇ ਕਦੀ ਚਪੇੜ ਨਹੀਂ ਮਾਰੀ।
ਚਪੇੜ ਨਹੀਂ ਮਾਰੀ। ਅੱਛਾ ਮਾਤਾ, ਉਹ ਤੇਰਾ ਪੋਤਰਾ ਹੈ, ਨਾਲ ਤੇਰੀ ਪੋਤਰੀ ਆ, ਦਿਲ ਕਰਦਾ ਉਹਨਾਂ ਨੂੰ ਮਿਲਣ ਦਾ ਕਿ ਤੇਰੇ ਕੋਲ ਆਉਣ?
ਮੈਂ ਤੇ ਆਹਨੀ ਵੀ ਦੋਵੇਂ ਆ ਜਾਣ, ਹਾਂ, ਤੇ ਘਰ ਦੇ ਮਾਲਕ ਬਣ ਜਾਣ। ਅੱਛਾ। ਆਪਣਾ ਘਰ ਸਾਂਭਣ, ਜਾਇਦਾਦ ਸਾਂਭਣ। ਪੈਲੀ ਮੈਂ ਪੋਤਰੇ ਨੂੰ ਦਊਂ ਸਾਰੀ। ਅੱਛਾ। ਘਰ ਤੇ ਆ ਜਾਣ, ਦੋਵੇਂ ਆ ਜਾਣ। ਦੋਵੇਂ ਆਣ ਕੇ ਬਹਿ ਜਾਣ।
ਅੱਛਾ, ਅੱਛਾ।
ਮੈਂ ਪੋਤਰੇ ਨੂੰ, ਪੋਤਰੀ ਨੂੰ ਗਲ ਨਾਲ ਲਾਊਂਗੀ। ਹਾਂ। ਉਹਨਾਂ ਨੂੰ ਮੈਂ ਆਖੂੰ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਘਰ ਆਓ, ਪਕਾਓ ਤੇ ਖਾਓ। ਆਪਣੇ ਪਿਓ ਦੀ ਸਹਿਮਤ ਹੋ ਤੇ ਜਿਹੜੀ ਪੈਲੀ ਉਹ ਲਓ ਤੁਸੀਂ।
ਤੇ ਦੂਜੇ ਬੰਨੇ ਹੁਣ ਉਲਟ ਇਲਜ਼ਾਮ ਮੇਰੇ ਤੇ ਲਾਏ ਜਾ ਰਿਹਾ ਕਿ ਸਮੈਕ ਪੀਂਦਾ, ਇਹ ਤੇ ਜੀ ਬੜਾ ਨਸ਼ਾ ਕਰਦਾ, ਇਹ ਤੇ ਜੀ ਮਰ ਗਿਆ, 2 ਸਾਲ ਹੋ ਗਏ ਆ। ਤੇ ਮੈਂ ਤੇ ਚੰਗਾ ਭਲਾ ਚੱਲਦਾ। ਜੇ ਮੈਂ ਇੰਨਾ ਨਸ਼ਾ ਕਰਦਾ ਤੇ ਮੇਰੇ ਨਾਲ ਕੁੜੀਆਂ ਨੂੰ ਕੀ ਕਿੱਦਾਂ ਘਰੋਂ ਸਕੂਲੇ।
ਤੁਸੀਂ ਅੰਮ੍ਰਿਤ ਕਦੋਂ ਦਾ ਛਕਿਆ?
ਅੰਮ੍ਰਿਤ ਤੇ ਮੈਨੂੰ ਜੀ 15-20 ਸਾਲ ਹੋ ਗਏ ਆ।
ਬੇਟੀ ਕਿਉਂ ਖੁਦ ਇਲਜ਼ਾਮ ਲਾਈ ਜਾ ਰਹੀ ਕਿ ਮੇਰਾ ਪਿਤਾ ਸਾਨੂੰ ਕੁੱਟਦਾ ਸੀ, ਮਾਰਦਾ ਸੀ?
ਉਹ ਇਸ ਤਰ੍ਹਾਂ ਇਲਜ਼ਾਮ ਹੋ ਰਹੇ ਆ ਕਿ ਉਹਨਾਂ ਬੱਚਿਆਂ ਨੂੰ ਉਦੋਂ ਪਤਾ ਨਹੀਂ, ਜਦੋਂ ਇਹ ਕਹਿਰ ਚੱਲਣ ਡਿਆ ਸੀਗਾ, ਉਹ ਛੋਟੇ ਸੀਗੇ। ਅੱਛਾ। ਐ ਥੜੇ ਤੇ ਬਹਿ ਜਾਂਦੇ ਹੁੰਦੇ ਸੀ ਆਣ ਕੇ। ਹਾਂ। ਜਦੋਂ ਮੱਲੀਆਂ ਤੋਂ ਦੋ ਬੰਦੇ ਆਉਂਦੇ ਹੁੰਦੇ ਸੀਗੇ। ਹਾਂ, ਹਾਂ। ਤੇ ਕੁਰਕੁਰਿਆਂ ਦੇ ਪੈਕਟ ਦੇ ਦੇਣੇ, ਆਖਣੇ, "ਆ ਲੈ ਪੁੱਤ, ਖਾਓ ਜਾ ਕੇ ਉੱਥੇ।" ਅੱਛਾ। ਤੇ ਉਹਨਾਂ ਜਦ ਦੁਪਹਿਰੇ ਬੈਠੇ ਹੋਣਾ ਤੇ ਉਹਨਾਂ ਨੇ ਜਵਾਨਾਂ ਨੇ ਜਦੋਂ ਹੋ ਕੇ ਜਾਣਾ, ਤੇ ਮੈਂ ਇੱਕ ਦਿਨ ਪੁੱਛਿਆ, ਮੈਂ ਕਿਹਾ, "ਪੁੱਤ, ਕੀ ਗੱਲ, ਤੁਸੀਂ ਕੁਰਕੁਰੇ ਦੁਪਹਿਰੇ ਕਿਉਂ ਖਾਂਦੇ ਹੋ ਗੁਰਦੁਆਰੇ ਜਾ ਕੇ?" ਹਾਂ। ਅਖੇ ਦੋ ਅੰਕਲ ਘਰ ਆਉਂਦੇ ਆ।
ਇਹ ਤੁਹਾਡੀ ਬੇਟੀ ਨੇ ਕਿਹਾ ਤੁਹਾਨੂੰ?
ਬੇਟੀ ਨੇ ਕਿਹਾ, ਬੇਟੀ ਐਡੀ ਕੁ ਤੇ ਵਿਚਾਰੀ ਹੈਗੀ। ਮੈਂ ਕਿਹਾ, "ਕੀ ਗੱਲ, ਤੁਸੀਂ ਦੁਪਹਿਰੇ ਕਿਉਂ ਕੁਰਕੁਰੇ ਖਾਂਦੇ ਜੇ? ਸਕੂਲੇ ਜਾ ਕੇ, ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ, ਘਰ ਨਹੀਂ ਖਾਧੇ ਜਾਂਦੇ?" ਹਾਂ। ਅਖੇ ਆਹ ਗੱਲ ਆ, ਮੈਨੂੰ ਬੀਬੀਆਂ ਨੇ ਦੱਸਿਆ ਕਿ ਬਾਬਾ ਜੀ, ਸਾਡੇ ਬੱਚੇ ਇਹੋ ਜਿਹੇ ਬੈਠੇ ਹੁੰਦੇ ਆ, ਸੋਹਣੇ ਜਵਾਨ ਆ, ਕੋਈ ਚੁੱਕ ਕੇ ਲੈ ਕੇ ਕੀ ਕਰੇਗਾ? ਫਿਰ ਮੈਂ ਅੱਗੇ ਰੋਇਆ ਪਿੱਟਿਆ। ਉਹ ਮੈਂ ਕਿਹਾ, ਆਵੇ ਹੱਥ ਜੋੜਦਾ ਵਾਂ, ਘਰ ਵਸਣ ਦੇ, ਵਸਣ ਦੇ ਕਰਦੇ ਬੱਚੇ ਪਾਲੀਏ। ਹਾਂ। ਪਰ ਇਹਨੇ ਆਖਿਆ ਕਿ ਮੈਂ ਤੈਨੂੰ ਗੋਲੀ ਮਰਵਾ ਦੂੰ, ਉਹ ਬੰਦੇ ਕੋਲ 32 ਬੋਰ ਦਾ ਪਿਸਤੌਲ ਆ ਆਖੇ।
ਸਿੱਧਾ ਆਟੋ ਚਲਾਉਂਦਾ, ਕੁੜੀਆਂ ਛੱਡ ਕੇ اوسے ویلے میرے کول آ جاندا۔ مینوں روٹی پکا کے کھوا کے 12:30، 1 ਵਜੇ ਫੇਰ ਤੁਰਦਾ، ਫੇਰ 2 ਵਜੇ ਕੁੜੀਆਂ ਨੂੰ ਛੁੱਟੀ ਹੁੰਦੀ، ਕੁੜੀਆਂ ਲੈ ਕੇ ਆਉਂਦਾ। ਨਾ ਇਹ ਕਦੀ ਮਾੜੇ ਬੰਦੇ ਕੋਲ ਬੈਠਾ، ਨਾ ਇਹਨੇ ਕਿਸੇ ਦੀ ਗੱਲ ਕੀਤੀ ਆ، ਨਾ ਕਰਾਈ ਆ। ਤੁਸੀਂ ਹਿਸਾਬ ਕਰ ਲਓ ਵੀ ਮੇਰੀ ਕੀ ਹਾਲਤ ਆ। ਇਹ ਜਾਣ ਜਾਣ ਕੇ ਸਾਨੂੰ ਛੱਟਣ ਡਈ ਆ। ਨਾਂ ਲਵਾਈ ਸੀ، ਆਂਹਦਾ ਸੀ ਵੀ ਇਹਦੇ ਲੱਛਣ ਮਾੜੇ ਆ ਤੇ ਕਿਤੇ ਉਹ ਨਾ ਹੋਵੇ ਤਿੰਨ ਹਿੱਸੇ ਪੈਲੀ ਵੇਚ ਜੇ।
ਲੱਛਣ ਮਾੜੇ ਕਿਸ ਤਰ੍ਹਾਂ, ਮਤਲਬ ਲੜਦੀ ਸੀ?
ਜਦੋਂ ਘਰੋਂ ਨਿਕਲ ਤੁਰੀ ਸੀ ਤੇ ਫਿਰ ਲੱਛਣ ਹੀ ਮਾੜੇ। ਜਿਹਦੇ ਮਗਰ ਮਰਜ਼ੀ ਮੋਟਰਸਾਈਕਲ ਤੇ ਬਹਿ ਜਾ, ਅੱਛਾ। ਜਿਹਦੀ ਮਰਜ਼ੀ ਉਹਦੇ ਤੇ ਬਹਿ ਜਾ, ਅੱਛਾ। ਕਾਰ 'ਚ ਬਹਿ ਜਾ। ਕਦੀ ਕਿਸੇ ਨਾਲ ਬਹਿ ਕੇ ਤੁਰ ਜਾਂਦੀ، ਕਦੀ ਕਿਸੇ ਨਾਲ।
ਕਿਤੇ ਏਦਾਂ ਨਹੀਂ ਤੁਹਾਡਾ ਝਗੜਾ ਰਹਿੰਦਾ ਸੀ ਉਹਦੇ ਨਾਲ, ਤੁਸੀਂ ਤਾਂ ਕਰਕੇ ਇਲਜ਼ਾਮ ਲਾ ਰਹੇ ਹੋ?
ਨਹੀਂ ਨਹੀਂ, ਸਾਡਾ ਝਗੜਾ ਇਹੋ ਹੀ ਸੀ। ਅਸੀਂ ਉਹਨੂੰ ਆਹਨੇ ਹਾਂ ਵੀ ਅਸੀਂ ਪਾਇਆ ਬਾਣਾ। ਅੱਛਾ। ਤੇ ਸਾਡੇ ਬਾਣੇ ਨੂੰ ਲਾਜ ਨਾ ਲਾ। ਅੱਛਾ। ਘਰ ਬਹੋ، ਜੋ ਚੀਜ਼ ਚਾਹੀਦੀ ਤੈਨੂੰ ਅਸੀਂ ਉਹ ਲਿਆ ਕੇ ਦੇਨੇ ਆਂ। ਗੱਲ ਕਰ ਤੂੰ।
ਬਹੁਤ ਲੋਕਾਂ ਨੇ ਇਹ ਵੀ ਗੱਲ ਕਹਿਣੀ ਵੀ ਖਰੇ ਕੁੜੀ ਦੀ ਮਦਦ ਹੋ ਰਹੀ ਹੈ, ਕੁੜੀ ਨੂੰ ਪੈਸੇ ਮਿਲਣੇ ਤੇ ਬਾਪ ਤਾਂ ਹੁਣ ਬਾਪ ਦਾ ਮਨ ਭਰ।
ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਜਿੰਨੀ ਸਕੀਮ ਤੇ ਉਹ ਖੇਡ ਰਹੀਆਂ ਨਾ ਮਾਵਾਂ ਧੀਆਂ, ਉਹਨਾਂ ਦਾ ਪੈਸੇ ਸਾਨੂੰ ਫਰੋਡ ਵਾਧੂ ਹੋ ਜਾਣ।
ਕਿੰਨੀ ਕੁ ਸੱਚਾਈ ਇਹਨਾਂ ਦੀ ਗੱਲ 'ਚ?
ਸੱਚਾਈ ਜਿਹੜੀ 100% ਹੀ ਸੱਚ ਆ, ਕੋਈ ਇਹ ਵਿੱਚ ਕੁਛ ਦੂਜੀ ਗੱਲ ਹੈ ਨਹੀਂ ਗੀ। ਜੇ ਹੋਵੇ ਤੇ ਤੁਹਾਨੂੰ ਪਤਾ ਹੈ ਪਿੰਡ 'ਚ ਤੁਸੀਂ ਕਿਤੇ ਵੀ ਜਾ ਕੇ ਆਪਣਾ ਦਰਿਆਫਤ ਕਰ ਸਕਦੇ।
ਜੀ ਜੀ। ਅੱਛਾ, ਤੁਹਾਨੂੰ ਮਾਰਦੀ ਸੀ ਉਹ?
ਮੈਂ ਨਹੀਂ, ਮੈਨੂੰ ਛਿੱਤਰ ਪੂਰਾ ਵਾਹੁੰਦੀ। ਇਹਨੂੰ ਇੱਕ ਵਾਰੀ ਡੇਗ ਦੇ ਲਾਗੇ ਸੁੱਟ ਲਿਆ ਦਾੜ੍ਹੀਓਂ ਫੜ ਕੇ। ਅੱਛਾ। ਇਹ ਆਟੋ ਸਾਫ਼ ਕਰਨ ਡਿਆ। ਇਹਨੂੰ ਪਤਾ ਨਹੀਂ ਕੀ ਗੱਲ ਆਖੀ, ਇਹਨੂੰ ਸੁੱਟ ਕੇ ਤੇ ਇਹਦੇ ਉੱਤੇ ਬਹਿ ਗਈ। ਇਹਨੇ ਉਦੋਂ ਬਾਅਦ ਚ ਉਹਨੂੰ ਕੋਈ ਮਾੜੀ ਚੰਗੀ ਗੱਲ ਹੀ ਨਹੀਂ ਆਖੀ।
ਤੁਹਾਡੇ ਨਾਲ ਵੀ ਕੁੱਟਮਾਰ ਕਰਦੀ ਸੀ?
ਮੈਂ ਕਰਦੀ ਸਾਨੂੰ।
ਫਿਰ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕਲੇਸ਼ ਕਰਨੀ ਸ਼ੁਰੂ ਕਰ ਦਿੱਤੀ ਆ। ਅੱਛਾ। ਫਿਰ ਅਸੀਂ ਬੱਚੇ ਐਡਮਿਸ਼ਨ ਕਰਾਉਣ ਚੱਲੇ ਆਂ ਖਡੂਰ ਸਾਹਿਬ, ਬਾਬੇ ਸੇਵਾ ਹੁੰਦੇ ਖਡੂਰ ਸਾਹਿਬ, ਹਾਂ। ਕਾਲਜ ਦੇ, ਸਕੂਲ ਦੇ ਵਿੱਚ। ਜੀ। ਅਸੀਂ ਉਹਨਾਂ ਨਾਲ ਬੇਨਤੀ ਕੀਤੀ ਤੇ ਇਹ ਮੈਨੂੰ ਰਸਤੇ ਦੇ ਵਿੱਚ ਆਣ ਕੇ ਆਂਹਦੀ ਆ ਕਿ ਤੂੰ ਬੁੱਢੀਆਂ ਰੱਖੀਆਂ, ਫਲਾਣ ਕੀਤਾ। ਇਹਨੇ ਮੇਰੇ ਤੇ ਬਹੁਤ ਜ਼ਿਆਦਾ ਗਲਤ ਇਲਜ਼ਾਮ ਲਾਏ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਆਏ ਆ, ਇਹਨੇ ਆਪਣੇ ਭਰਾ ਤੇ ਡੈਡੀ ਨੂੰ ਸੱਦ ਕੇ ਇਹਨਾਂ ਸਮਾਨ ਚੁੱਕ ਕੇ ਲੈ ਗਏ ਆ। ਫਿਰ ਖਡੂਰ ਸਾਹਿਬ ਗਏ ਆ। ਹਾਂ, ਹਾਂ। ਖਡੂਰ ਸਾਹਿਬ ਜਾ ਕੇ ਇਹਨੇ ਫਿਰ ਉੱਥੇ ਸਬੰਧ ਕਿਸੇ ਨਾਲ ਬਣਾ ਲਿਆ।
ਉਹਨਾਂ ਸਾਹਿਬ ਵੱਖਰੇ ਬੰਦੇ ਨਾਲ?
ਹਾਂ, ਮਜ਼ਹਬੀ ਸਿੰਘ ਲੜਕਾ ਸੀਗਾ। ਫਿਰ ਉਹਨਾਂ ਦੀਆਂ ਬੀਬੀਆਂ ਨੇ ਇਹਨੂੰ ਛਿੱਤਰ ਫੇਰਿਆ। ਕੁੱਟ ਕੇ ਫਿਰ ਇਹ ਛੱਜਲਵੱਡੀ ਗਈ ਆ। ਉੱਥੇ ਬੈਠੀ ਆ। ਉੱਥੇ ਚਲੋ ਆਪਣਾ ਝਾੜੂ ਪੋਚਾ ਕਿਸੇ ਦੇ ਘਰ ਕੀਤਾ ਇਹਨੇ।
ਇਹਨੇ ਨਿਆਣੇ ਲੈ ਕੇ ਚਲ ਜਾ, ਇਹਨੇ ਕੁੜੀਆਂ ਲੈ ਕੇ ਚਲ ਜਾਣੀਆਂ। ਉਹਨੇ ਇੱਥੇ ਬੰਦੇ ਆਉਣੇ ਜਾਣੇ, ਆਪਾਂ ਨਹੀਂ ਵੇਖਣਾ ਵੀ ਇਹ ਕੀ ਕਰਦੀ ਐ।
ਤੁਹਾਡੇ ਸਾਹਮਣੇ ਆਉਂਦੇ ਰਹੇ ਬੰਦੇ?
ਸਾਹਮਣੇ ਮੇਰੇ ਆਉਂਦੇ ਰਹੇ। ਅੱਛਾ। ਸਾਹਮਣੇ।
ਅੱਛਾ, ਛੇ ਉਹਦੇ ਤੇ ਦੋ ਮਰਲੇ ਮੇਰੇ।
ਦੋ ਮਰਲੇ ਤੁਹਾਡੇ?
ਹਾਂਜੀ, ਫਿਰ ਮੈਨੂੰ ਆਂਹਦੀ ਆ ਕੇ, ਉੱਥੇ ਹੀ ਉਹਨਾਂ ਨੂੰ ਆਂਹਦੀ, ਮੈਨੂੰ ਕਹੇ ਵੇਚ ਕੇ ਤੇ ਪੈਸੇ ਦੇਵੇ। ਮੈਂ ਕਿਹਾ ਜੀ ਤਿੰਨ ਜੀਅ ਮੈਂ ਆਪਣੇ ਘਰੋਂ ਘੱਲਾਂ?
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਤਿੰਨ ਜੀਅ ਘਰੋਂ ਘੱਲਿਆ। ਜੀ। ਤੇ ਫਿਰ ਮੈਂ ਨਾਲੇ ਪੈਲੀ ਗਵਾਵਾਂ? ਤੇ ਮੈਂ ਦੱਸੋ, ਮੈਂ ਕਿੱਡਾ ਕੁ ਸਿਆਣਾ ਬੰਦਾ। ਇਹਨੂੰ ਕਿਹਾ, ਮੈਂ ਤੂੰ ਘਰ ਚੱਲ ਆਪਣੇ। ਹਾਂ। ਕਹਿੰਦੀ, ਘਰ ਨਹੀਂ ਮੈਂ ਨਾ, ਤੇਰੀ ਮਾਂ ਮਰੂ। ਲੰਗੜੀ ਲੂਲੀ ਤੇਰੀ ਮਾਂ ਮਰੂ, ਫਿਰ ਮੈਂ ਤੇਰੇ ਘਰ ਆਉਣਾ, ਮੈਂ ਉਦਾਂ ਨਹੀਂ ਆਉਣਾ।
ਸੋ ਲੜਕੀ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਕਰਦੇ ਆਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਰੋਣਾ ਨਹੀਂ ਗਾ, ਹੈਂ? ਅਸੀਂ ਤੁਹਾਡੀ ਮਦਦ ਵਾਸਤੇ ਆਏ ਆਂ। ਸਾਨੂੰ ਲੱਗਿਆ ਵੀ ਇੱਕ ਗੁਰਸਿੱਖ ਬੰਦਾ ਜਿਹੜਾ ਵਾ, ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਕੱਢੇ। ਜਿਹੜੇ ਬੇਟੀ ਨੇ ਸਵਾਲ ਚੁੱਕੇ ਆ, ਅਸੀਂ ਸਵਾਲ ਵੀ ਕਰਾਂਗੇ। ਅਸੀਂ ਤੁਹਾਡੀ ਪੂਰੀ ਜ਼ਿੰਦਗੀ ਜਿਹੜੀ ਆ, ਸਾਡਾ ਹੱਕ ਨਹੀਂ ਬਣਦਾ ਵੈਸੇ ਵੀ ਕਿਸੇ ਦੀ ਜ਼ਿੰਦਗੀ ਨੂੰ ਉਛਾਲੀਏ, ਪਰ ਅਸੀਂ ਤੁਹਾਡੀ ਗੱਲ ਜਿਹੜੀ ਆ ਲੋਕਾਂ ਤੱਕ ਜ਼ਰੂਰ ਪਹੁੰਚਾਉਣੀ ਚਾਹਵਾਂਗੇ। ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਤੇ ਆਪਣਾ ਪਿੰਡ ਦੱਸ ਦਿਓ।
ਮੈਂ ਹਰਜਿੰਦਰ ਸਿੰਘ, ਸਨ ਆਫ ਦਰਸ਼ਨ ਸਿੰਘ, ਪਿੰਡ ਦੀਨੇਵਾਲ ਤੋਂ।
ਦੀਨੇਵਾਲ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਜੀ। ਤੇ ਤਹਿਸੀਲ ਖਡੂਰ ਸਾਹਿਬ।
ਖਡੂਰ ਸਾਹਿਬ।
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਜੀ, ਜਿੰਨੇ ਇਲਜ਼ਾਮ, ਹਾਂ, ਮੇਰੇ ਤੇ ਲੱਗੇ ਹਨ, ਹਾਂ, ਸਾਰੇ ਗਲਤ ਆ। ਜੀ। ਕਿਉਂਕਿ ਆਪਾਂ ਗੁਰੂ ਘਰ ਖੜ੍ਹੇ ਆਂ। ਜੀ। ਜੋ ਵੀ ਇਹਦੇ ਚਾਲ ਚੱਲਣ ਸੀ, ਬਹੁਤ ਜ਼ਿਆਦਾ ਗਲਤ ਸੀਗੇ।
ਕਿਹਦੇ, ਕੁੜੀ ਦੇ ਜਾਂ ਕੁੜੀ ਦੀ ਮਾਂ?
ਕੁੜੀ ਦੀ ਮਾਂ ਦੇ ਚਾਲ ਚੱਲਣ ਬਹੁਤ ਜ਼ਿਆਦਾ ਗਲਤ ਸੀ, ਸ਼ਰਨਜੀਤ ਕੌਰ ਦੇ।
ਅੱਛਾ।
ਤੇ ਪਿੰਡ ਦੀਨੇਵਾਲ ਤੋਂ ਬਿੱਲਾ ਸੀ ਇੱਕ ਨਾਗੋਵਾਲੀਆਂ ਦਾ। ਹਾਂ। ਜਿਹਦੇ ਨਾਲ 6-7 ਸਾਲ ਸਬੰਧ ਚੰਗੇ ਚੱਲੇ ਆ। ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਸਦਰ ਥਾਣੇ ਫੜਾਇਆ ਗਿਆ। ਫਿਰ ਇਹਦੀ ਮਾਤਾ ਔਰ ਇਹਦੀ ਭੈਣ, ਉਹ ਆਏ ਆ, ਆਣ ਕੇ ਉਹਨਾਂ ਨੂੰ 5000 ਰੁਪਈਆ ਦੇ ਕੇ ਪੁਲਿਸ ਵਾਲਿਆਂ ਨੂੰ ਇਹਨਾਂ ਨੂੰ ਵਾਪਸ ਲੈ ਗਈ ਆ।
ਵੇਖੋ, ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਆਪਣੀ ਘਰ ਵਾਲੀ ਤੇ ਕਿ ਉਹਦੇ ਨਜਾਇਜ਼ ਸਬੰਧ ਸੀ।
ਬਿਲਕੁਲ ਨਜਾਇਜ਼ ਜੀ, ਬਿਲਕੁਲ। ਅਸੀਂ ਸੱਚ ਬੋਲਾਂਗੇ, ਗੁਰੂ ਘਰ ਦੇ ਅਗਾੜੀ ਖੜ੍ਹੇ ਆਂ। ਆਪਾਂ ਕੋਈ ਝੂਠ ਨਹੀਂ ਮਾਰਾਂਗੇ, ਝੂਠ ਮਾਰਾਂਗੇ ਤੇ ਗੋਲੀ ਦਾ ਆਰਡਰ ਹੋ ਜੂ ਆਪਾਂ ਨੂੰ। ਫਿਰ ਉਸ ਤੋਂ ਬਾਅਦ ਇਹਦੀ ਭੈਣ ਆਈ ਤੇ ਉਹਨੇ ਆਖਿਆ ਕਿ ਮੈਨੂੰ 2 ਮਹੀਨਿਆਂ ਦਾ ਵਕਫਾ ਦਿੱਤਾ ਜਾਵੇ।
ਤੁਹਾਡੀ ਸਾਲੀ?
ਸਾਲੀ ਮੇਰੀ ਨੇ। ਹਾਂ। ਸਾਲੀ ਮੇਰੀ ਤੇ ਸੰਧੂ ਬਹੁਤ ਚੰਗੇ ਆ। ਉਹਨਾਂ ਨੇ ਜਵਾਨਾਂ ਨੇ ਫਿਰ ਉਸ ਤੋਂ ਬਾਅਦ ਕੀ ਕੀਤਾ ਕਿ ਫਿਰ 6 ਮਹੀਨੇ ਹੋ ਗਏ ਆ। 6 ਮਹੀਨਿਆਂ ਬਾਅਦ ਉਹਨੇ ਜਵਾਨ ਨੇ ਜਾਣਾ ਸੀ ਕੈਨੇਡਾ। ਜੀ। ਉਹਨੇ 10 ਦਿਨ ਅੱਗੋਂ 10,000 ਰੁਪਈਆ ਗੇਟ ਦੇ ਥੱਲੇ ਦੀ ਸੁੱਟਿਆ। ਅੱਛਾ। ਉਹ ਲੱਗ ਗਿਆ ਮੇਰੇ ਹੱਥ।
ਅੱਛਾ।
ਮੈਂ ਪੁੱਛਿਆ,
ਘਰ ਵਾਲੀ ਨੂੰ ਉਹ ਬੰਦਾ 10,000 ਰੁਪਈਆ ਦੇ ਕੇ
10,000 ਰੁਪਈਆ ਦੇ ਕੇ ਗਿਆ। ਹਾਂ। ਫਿਰ ਉਹ ਹੱਥ ਮੇਰੇ ਲੱਗ ਗਿਆ, ਮੈਂ ਪੁੱਛਿਆ ਕਿ ਹਾਂਜੀ ਦੱਸੋ ਜੀ, ਇਹ ਪੈਸੇ ਕਿੱਥੋਂ ਆਏ ਆ? ਹਾਂ। ਇਹ ਅਖੇ ਮੇਰੀ ਸਹੇਲੀ ਦੇ। ਤੇ ਮੈਂ ਕਿਹਾ ਸਹੇਲੀ ਮੈਨੂੰ ਤਾਂ ਦਿਖਦੀ ਨਹੀਂ ਅੱਗੇ, ਤੇ ਸਹੇਲਾ ਤੇ ਦਿਖਦਾ। ਹਾਂ। ਫਿਰ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕਲੇਸ਼ ਕਰਨੀ ਸ਼ੁਰੂ ਕਰ ਦਿੱਤੀ ਆ। ਅੱਛਾ। ਫਿਰ ਅਸੀਂ ਬੱਚੇ ਐਡਮਿਸ਼ਨ ਕਰਾਉਣ ਚੱਲੇ ਆਂ ਖਡੂਰ ਸਾਹਿਬ, ਬਾਬੇ ਸੇਵਾ ਹੁੰਦੇ ਖਡੂਰ ਸਾਹਿਬ, ਹਾਂ, ਕਾਲਜ ਦੇ, ਸਕੂਲ ਦੇ ਵਿੱਚ। ਜੀ। ਅਸੀਂ ਉਹਨਾਂ ਨਾਲ ਬੇਨਤੀ ਕੀਤੀ ਤੇ ਇਹ ਮੈਨੂੰ ਰਸਤੇ ਦੇ ਵਿੱਚ ਆਣ ਕੇ ਆਂਹਦੀ ਆ ਕਿ ਤੂੰ ਬੁੱਢੀਆਂ ਰੱਖੀਆਂ, ਫਲਾਣ ਕੀਤਾ। ਇਹਨੇ ਮੇਰੇ ਤੇ ਬਹੁਤ ਜ਼ਿਆਦਾ ਗਲਤ ਇਲਜ਼ਾਮ ਲਾਏ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਆਏ ਆਂ, ਇਹਨੇ ਆਪਣੇ ਭਰਾ ਤੇ ਡੈਡੀ ਨੂੰ ਸੱਦ ਕੇ ਇਹਨਾਂ ਸਮਾਨ ਚੁੱਕ ਕੇ ਲੈ ਗਏ ਆ। ਫਿਰ ਖਡੂਰ ਸਾਹਿਬ ਗਏ ਆ। ਹਾਂ, ਹਾਂ। ਖਡੂਰ ਸਾਹਿਬ ਜਾ ਕੇ ਇਹਨੇ ਫਿਰ ਉੱਥੇ ਸਬੰਧ ਕਿਸੇ ਨਾਲ ਬਣਾ ਲਿਆ।
ਉਹਨਾਂ ਸਾਹਿਬ ਵੱਖਰੇ ਬੰਦੇ ਨਾਲ?
ਹਾਂ, ਮਜ਼ਹਬੀ ਸਿੰਘ ਲੜਕਾ ਸੀਗਾ। ਫਿਰ ਉਹਨਾਂ ਦੀਆਂ ਬੀਬੀਆਂ ਨੇ ਇਹਨੂੰ ਛਿੱਤਰ ਫੇਰਿਆ। ਕੁੱਟ ਕੇ ਫਿਰ ਇਹ ਛੱਜਲਵੱਡੀ ਗਈ ਆ। ਉੱਥੇ ਬੈਠੀ ਆ। ਉੱਥੇ ਚਲੋ ਆਪਣਾ ਝਾੜੂ ਪੋਚਾ ਕਿਸੇ ਦੇ ਘਰ ਕੀਤਾ ਇਹਨੇ।
ਇੱਕ ਮੈਂ ਥੋੜ੍ਹੀ ਜਿਹੀ ਹੋਰ ਗੱਲ ਕਰ ਲਵਾਂ ਕਿ ਆਪਾਂ ਬਿਲਕੁਲ ਗੁਰੂ ਘਰ ਦੇ ਸਾਹਮਣੇ ਖੜ੍ਹੇ ਆਂ।
ਸਾਹਮਣੇ ਬਿਲਕੁਲ।
ਤੇ ਇੱਕ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਹਾਂ, ਹਾਂ। ਬਹੁਤ ਵੱਡੇ ਇਲਜ਼ਾਮ ਇੱਕ ਔਰਤ ਦੇ ਕਿਰਦਾਰ ਤੇ ਤੁਸੀਂ ਲਾ ਰਹੇ ਹੋ।
ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦੇ ਹੋ ਵੀ ਇਹ ਗੱਲਾਂ ਸਹੀ ਨੇ?
ਹਾਂ, ਬਿਲਕੁਲ ਓਕੇ। ਗੁਰੂ ਗ੍ਰੰਥ ਸਾਹਿਬ 1430 ਅੰਗ ਆ। ਹਾਂ। ਉਹਨਾਂ ਦੀ ਕਸਮ ਜਿਹੜੀ ਬੜੀ ਔਖੀ ਆ ਮੁੜ ਕੇ ਭੁਗਤਾਉਣੀ। ਜੀ। ਫਿਰ ਉਸ ਤੋਂ ਬਾਅਦ ਇਹਨੇ ਜਵਾਨੀ ਨੇ ਉੱਥੇ ਜਾ ਕੇ ਮੇਰੇ ਤੇ ਕੇਸ ਕੀਤਾ ਖਡੂਰ ਸਾਹਿਬ।
ਖਡੂਰ ਸਾਹਿਬ ਕੇਸ ਅਸੀਂ 4.5 ਸਾਲ ਲੜੇ ਆ। ਆਂਹਦੀ ਛੇ ਬੋਤਲਾਂ ਸ਼ਰਾਬ ਦੀਆਂ ਪੀਂਦਾ ਤੇ ਸਾਨੂੰ ਕੁੱਟਦਾ ਉਹ ਕਿ ਮੈਂ ਯਾਦ ਹੀ ਕਰਦੀ ਜਿੱਦਾਂ ਮੈਨੂੰ ਕੁੱਟਦਾ। ਜੀ। ਫਿਰ ਉਸ ਤੋਂ ਬਾਅਦ ਉਹਨੇ ਮੈਨੂੰ 4.5 ਸਾਲਾਂ ਬਾਅਦ ਜੱਜ ਨੇ ਬਹਾਲ ਕੀਤਾ। ਜੀ। ਉਹ ਆਂਹਦੀ ਕਿ ਬਾਬਾ ਜੀ, ਤੁਸੀਂ ਛੇ ਬੋਤਲਾਂ ਪੀਂਦੇ ਜੇ? ਹਾਂ। ਉੱਠ ਕੇ ਉਹਨੇ ਜਦੋਂ ਮੇਰੇ ਵੱਲ ਵੇਖਿਆ, ਕਹਿੰਦੀ ਨਹੀਂ। ਹਾਂ। ਕਹਿੰਦੀ ਤੁਸੀਂ ਤੇ ਨੌਸ਼ਹਿਰਾ ਸਾਹਿਬ ਵਾਲਿਆਂ ਦੇ ਚੇਲੇ ਜੇ, ਜਿਹੜੇ ਬਟਾਲੇ ਤੋਂ ਅੱਗੇ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਜ਼ਿਲ੍ਹੇ 'ਚ ਆ। ਅੱਛਾ। ਮੈਂ ਕਿਹਾ ਠੀਕ ਹੈ ਜੀ। ਹਾਂ। ਕਹਿੰਦੇ ਕਿ ਬੀਬਾ, ਜੇ ਤੈਨੂੰ 6 ਮਰਲੇ ਚਾਹੀਦੇ ਆ ਤੇ ਲੈ ਸਕਦੀ ਆ, ਜੇ ਨਹੀਂ ਚਾਹੀਦੇ ਫਿਰ ਵੇਖ ਲੈ, ਇਹ ਤੋਂ ਵੱਧ ਹੋਰ ਕੁਝ ਨਹੀਂ ਮਿਲਣਾ।
ਜਿਹੜੀ ਤੁਹਾਡੇ ਨਾਂ ਤੇ ਜ਼ਮੀਨ ਹੈ, 6 ਮਰਲੇ?
ਹਾਂ, 6 ਮਰਲੇ। ਹਾਂ। 8 ਮਰਲੇ।
8 ਮਰਲੇ, ਉਹ ਚੋਂ 6
ਅੱਠਾਂ 6 ਉਹਦੇ ਤੇ 2 ਮਰਲੇ ਮੇਰੇ।
2 ਮਰਲੇ ਤੁਹਾਡੇ।
ਹਾਂਜੀ, ਫਿਰ ਮੈਨੂੰ ਆਂਹਦੀ ਆ ਕੇ, ਉੱਥੇ ਹੀ ਉਹਨਾਂ ਨੂੰ ਆਂਹਦੀ, ਮੈਨੂੰ ਕਹੇ ਵੇਚ ਕੇ ਤੇ ਪੈਸੇ ਦੇਵੇ। ਮੈਂ ਕਿਹਾ ਜੀ ਤਿੰਨ ਜੀਅ ਮੈਂ ਆਪਣੇ ਘਰੋਂ ਘੱਲਾਂ?
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਤਿੰਨ ਜੀਅ ਘਰੋਂ ਘੱਲਿਆ। ਜੀ। ਤੇ ਫਿਰ ਮੈਂ ਨਾਲੇ ਪੈਲੀ ਗਵਾਵਾਂ। ਤੇ ਮੈਂ ਦੱਸੋ, ਮੈਂ ਕਿੱਡਾ ਕੁ ਸਿਆਣਾ ਬੰਦਾ। ਇਹਨੂੰ ਕਿਹਾ, ਮੈਂ ਤੂੰ ਘਰ ਚੱਲ ਆਪਣੇ। ਹਾਂ। ਕਹਿੰਦੀ ਘਰ ਨਹੀਂ ਮੈਂ ਨਾ, ਤੇਰੀ ਮਾਂ ਮਰੂ। ਲੰਗੜੀ ਲੂਲੀ ਤੇਰੀ ਮਾਂ ਮਰੂ, ਫਿਰ ਮੈਂ ਤੇਰੇ ਘਰ ਆਉਣਾ, ਮੈਂ ਉੱਦਾਂ ਨਹੀਂ ਆਉਣਾ। ਫਿਰ ਬੀਬੀਆਂ ਨੂੰ ਮੱਸਿਆ ਤੇ ਮਿਲੀ ਆ, ਉਹਨਾਂ ਨੂੰ ਇਹੋ ਗੱਲ ਆਖੀ ਗਈ ਆ ਕਿ ਇਹਦੀ ਮਾਂ ਮਰੂ, ਫਿਰ ਮੈਂ ਇੱਥੇ ਆਉਂਗੀ, ਨਹੀਂ ਤਾਂ ਉਹਨਾਂ ਮੈਂ ਨਹੀਂ ਆਉਣਾ, ਵਸਣਾ ਮੈਂ ਇੱਥੇ ਹੀ ਆ ਕੇ। ਤੇ ਦੂਜੇ ਬੰਨੇ ਹੁਣ ਉਲਟ ਇਲਜ਼ਾਮ ਮੇਰੇ ਤੇ ਲਾਏ ਜਾ ਰਿਹਾ ਕਿ ਸਮੈਕ ਪੀਂਦਾ, ਇਹ ਤੇ ਜੀ ਬੜਾ ਨਸ਼ਾ ਕਰਦਾ, ਇਹ ਤੇ ਜੀ ਮਰ ਗਿਆ, 2 ਸਾਲ ਹੋ ਗਏ ਆ। ਤੇ ਮੈਂ ਤੇ ਚੰਗਾ ਭਲਾ ਚੱਲਦਾ। ਜੇ ਮੈਂ ਇੰਨਾ ਨਸ਼ਾ ਕਰਦਾ ਤੇ ਮੇਰਾ ਕੁੜੀਆਂ ਨੂੰ ਕੀ ਕਿੱਦਾਂ ਘਰ ਨੂੰ ਸਕੂਲੇ।
ਤੁਸੀਂ ਅੰਮ੍ਰਿਤ ਕਦੋਂ ਦਾ ਛਕਿਆ?
ਅੰਮ੍ਰਿਤ ਮੈਨੂੰ ਜੀ 15-20 ਸਾਲ ਹੋ ਗਏ ਆ।
15-20 ਸਾਲ ਹੋ ਗਏ।
ਹਾਂਜੀ।
ਕੋਈ ਸੰਨ ਤਰੀਕ ਕੋਈ ਯਾਦ ਹੈ?
ਨਹੀਂ, ਸੰਨ ਤਰੀਕ ਨਹੀਂ ਯਾਦ। ਅੱਛਾ। ਕਿਉਂਕਿ 15-20 ਸਾਲਾਂ ਦੇ ਏੜ ਗੇੜ ਹੈਗਾ। 20 ਸਾਲ। ਤੇ ਭਜਨ ਲੈਣ ਨੂੰ ਮੈਨੂੰ ਹੋ ਗਏ ਆ, 80 ਦਾ ਮੈਂ ਭਜਨ ਲਿਆ ਸੰਤ ਨੌਸ਼ਹਿਰਾ ਸਾਹਿਬ ਵਾਲਿਆਂ ਤੋਂ, ਤੁਹਾਨੂੰ ਅੱਗੇ ਮੈਂ ਬਿਆਨ ਕਰ ਰਿਹਾ, ਹਾਂਜੀ, ਜੀ। ਬਟਾਲੇ ਤੋਂ ਅੱਗੇ।
ਜੀ, ਜੀ।
ਤੇ ਮੈਂ ਐਡਾ ਖਾਂ ਜਦੋਂ ਮੈਂ ਉਹ ਭਜਨ ਲਿਆ।
ਹਾਂ, ਜੇ ਮੰਨ ਲਓ ਅਸੀਂ ਨੌਸ਼ਹਿਰਾ ਸਾਹਿਬ ਵਾਲੇ ਸੰਤਾਂ ਨਾਲ ਕੋਈ ਫੋਨ ਤੇ ਗੱਲ ਕਰੀਏ, ਉਹ ਤੁਹਾਡੀ ਹਾਮੀ ਭਰ ਸਕਦੇ?
ਹਾਂਜੀ, ਭਰ ਸਕਦੇ ਆ ਜੀ, ਭਰ ਸਕਦੇ।
ਭਰਨਗੇ?
ਹਾਂਜੀ, ਭਰ ਲੈਣਗੇ ਜੀ।
ਠੀਕ ਹੈ, ਕਿ ਕੋਈ ਬੰਦਾ ਨਸ਼ਾ ਨਹੀਂ ਕਰਦਾ।
ਹਾਂ, ਨਹੀਂ, ਨਹੀਂ, ਕੋਈ ਗੱਲ ਨਹੀਂ ਜੀ।
ਕੁੜੀ, ਤੁਹਾਡੀ ਬੇਟੀ ਕਿਉਂ ਖੁਦ ਇਲਜ਼ਾਮ ਲਾਈ ਜਾ ਰਹੀ ਕਿ ਮੇਰਾ ਪਿਤਾ ਸਾਨੂੰ ਕੁੱਟਦਾ ਸੀ, ਮਾਰਦਾ ਸੀ?
ਉਹ ਇਸ ਤਰ੍ਹਾਂ ਇਲਜ਼ਾਮ ਹੋ ਰਿਹਾ ਆ ਕਿ ਉਹਨਾਂ ਬੱਚਿਆਂ ਨੂੰ ਉਦੋਂ ਪਤਾ ਨਹੀਂ, ਜਦੋਂ ਇਹ ਕਹਿਰ ਚੱਲਣ ਡਿਆ ਸੀਗਾ, ਉਹ ਛੋਟੇ ਸੀਗੇ। ਅੱਛਾ। ਐ ਥੜੇ ਤੇ ਬਹਿ ਜਾਂਦੇ ਹੁੰਦੇ ਸੀ ਆਣ ਕੇ। ਹਾਂ। ਜਦੋਂ ਮੱਲੀਆਂ ਤੋਂ ਦੋ ਬੰਦੇ ਆਉਂਦੇ ਹੁੰਦੇ ਸੀਗੇ। ਹਾਂ, ਹਾਂ। ਤੇ ਕੁਰਕੁਰਿਆਂ ਦੇ ਪੈਕਟ ਦੇ ਦੇਣੇ, ਆਖਣੇ, "ਆ ਲੈ ਪੁੱਤ, ਖਾਓ ਜਾ ਕੇ ਉੱਥੇ।" ਅੱਛਾ। ਤੇ ਉਹਨਾਂ ਜਦ ਦੁਪਹਿਰੇ ਬੈਠੇ ਹੋਣਾ ਤੇ ਉਹਨਾਂ ਨੇ ਜਵਾਨਾਂ ਨੇ ਜਦੋਂ ਹੋ ਕੇ ਜਾਣਾ, ਤੇ ਮੈਂ ਕਿਤੇ ਪੁੱਛਿਆ, ਮੈਂ ਕਿਹਾ, "ਪੁੱਤ, ਕੀ ਗੱਲ, ਤੁਸੀਂ ਕੁਰਕੁਰੇ ਦੁਪਹਿਰੇ ਕਿਉਂ ਖਾਂਦੇ ਹੋ ਗੁਰਦੁਆਰੇ ਜਾ ਕੇ?" ਹਾਂ। ਅਖੇ ਦੋ ਅੰਕਲ ਘਰ ਆਉਂਦੇ ਆ।
ਇਹ ਤੁਹਾਡੀ ਬੇਟੀ ਨੇ ਕਿਹਾ ਤੁਹਾਨੂੰ?
ਬੇਟੀ ਨੇ ਕਿਹਾ, ਬੇਟੀ ਐਡੀ ਕੁ ਤੇ ਵਿਚਾਰੀ ਹੈਗੀ। ਮੈਂ ਕਿਹਾ, "ਕੀ ਗੱਲ, ਤੁਸੀਂ ਦੁਪਹਿਰੇ ਕਿਉਂ ਕੁਰਕੁਰੇ ਖਾਂਦੇ ਜੇ? ਸਕੂਲੇ ਜਾ ਕੇ, ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ, ਘਰ ਨਹੀਂ ਖਾਧੇ ਜਾਂਦੇ?" ਹਾਂ। ਅਖੇ ਆਹ ਗੱਲ ਆ, ਮੈਨੂੰ ਬੀਬੀਆਂ ਨੇ ਦੱਸਿਆ ਕਿ ਬਾਬਾ ਜੀ, ਸਾਡੇ ਬੱਚੇ ਐਸ ਵੇਲੇ ਬੈਠੇ ਹੁੰਦੇ ਆ, ਸੋਹਣੇ ਜਵਾਨ ਆ, ਕੋਈ ਚੁੱਕ ਕੇ ਲੈ ਕੇ ਕੀ ਕਰੇਗਾ? ਹਾਂ। ਫਿਰ ਮੈਂ ਅੱਗੇ ਰੋਇਆ ਪਿੱਟਿਆ। ਉਹ ਮੈਂ ਕਿਹਾ, ਆਵੇ ਹੱਥ ਜੋੜਦਾ ਵਾਂ, ਘਰ ਵਸਣ ਦੇ, ਵਸਣ ਦੇ ਕਰਦੇ ਬੱਚੇ ਪਾਲੀਏ। ਹਾਂ। ਪਰ ਇਹਨੇ ਆਖਿਆ ਕਿ ਮੈਂ ਤੈਨੂੰ ਗੋਲੀ ਮਰਵਾ ਦੂੰ, ਉਸ ਬੰਦੇ ਕੋਲ 32 ਬੋਰ ਦਾ ਪਿਸਤੌਲ ਆ ਅਖੇ। ਜੀ। ਉਹ ਬੰਦਾ ਹੁਣ ਇਸ ਵੇਲੇ ਕੈਨੇਡਾ ਪਹੁੰਚਿਆ ਵਾ। ਅੱਛਾ। ਪਰਿਵਾਰ ਉਹਦੀ ਘਰ ਦੀ ਲੈ ਗਈ ਉਹਨੂੰ।
ਤੇ ਫਿਰ ਉਸ ਤੋਂ ਬਾਅਦ ਹੁਣ ਇਹ ਵਿਵਾਦ ਚੱਲਣ ਡਿਆ ਕਿ ਮੈਂ ਪੈਸੇ ਇਕੱਠੇ ਕਰਨਾ ਤਗੜੀ ਹੋ ਕੇ, ਤੇ ਚੱਲ ਕੋਈ ਨਹੀਂ, ਡੈਡੀ ਮਰ ਗਿਆ ਤੇ ਮਰ ਗਿਆ, ਕੋਈ ਗੱਲ ਨਹੀਂ, ਉਹਦੀ ਗੱਲ ਹੀ ਕੋਈ ਨਹੀਂ ਆਖੇ।
ਇਹ ਤਾਂ ਕਰਕੇ ਇਲਜ਼ਾਮ ਬਹੁਤ ਲੋਕਾਂ ਨੇ ਇਹ ਵੀ ਗੱਲ ਕਹਿਣੀ ਵੀ ਖਰੇ ਕੁੜੀ ਦੀ ਮਦਦ ਹੋ ਰਹੀ ਹੈ, ਕੁੜੀ ਨੂੰ ਪੈਸੇ ਮਿਲਣੇ ਤੇ ਬਾਪ ਤਾਂ ਹੁਣ ਬਾਪ ਦਾ ਮਨ ਭਰ।
ਤਾਂ ਇਲਜ਼ਾਮ ਲੱਗ ਰਿਹਾ ਕਿ ਮੈਂ ਪੈਸਾ ਇਕੱਠਾ ਕਰ ਹਾਂ, ਨਹੀਂ, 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 ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਜਿੰਨੀ ਸਕੀਮ ਤੇ ਉਹ ਖੇਡ ਰਹੀਆਂ ਨਾ ਮਾਵਾਂ ਧੀਆਂ, ਉਹਨਾਂ ਦਾ ਪੈਸੇ ਸਾਨੂੰ ਫਰੋਡ ਵਾਧੂ ਹੋ ਜਾਣ।
ਅੱਛਾ, ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਤੁਹਾਡੇ ਤੇ ਕਿ ਤੁਸੀਂ ਪੈਲੀ ਬੰਨਾ ਸਾਰਾ ਵੇਚ ਦਿੱਤਾ। ਤੁਹਾਡੇ ਕੋਲ ਪੈਲੀ ਕਿੰਨੀ ਕੁ ਹੈ ਤੇ ਕਿੰਨੀ ਕੁ ਸੀ ਤੇ ਕਿੰਨੀ ਕੁ ਵੇਚ ਦਿੱਤੀ?
ਪੈਲੀ ਜਿਹੜੀ ਆ ਆਪਣੇ ਕੋਲ 3 ਕਿੱਲੇ ਪੈਲੀ ਹੈਗੀ ਆ।
3 ਕਿੱਲੇ ਪੈਲੀ?
ਹਾਂ, ਉਹ ਮੈਂ ਹਾਂ, ਉਹ ਮੈਂ ਆਪਣੀ ਮਾਂ ਦੇ ਨਾਂ ਕਰਾਈ ਆ ਜੀ।
ਹੈਗੀ ਆ? ਅੱਛਾ, ਮਾਂ ਦੇ ਨਾਂ।
ਕਿਉਂਕਿ ਜਦੋਂ ਧਮਕੀਆਂ ਦਿੰਦੀ ਸੀ ਤੇ ਮੈਂ ਬਾਈ ਜਾ ਕੇ ਮੈਨੂੰ ਮਾਰ ਕੇ ਮਗਰੋਂ ਪੈਲੀਆਂ ਵੇਚ ਕੇ ਚਲੀ ਜਾ, ਮੈਂ ਮਾਂ ਦੇ ਨਾਂ ਉਹ ਪੈਲੀ ਵੇਚੂ ਨਾ। ਅੱਛਾ। ਗੱਲ ਇਹ ਆ।
ਪੈਲੀ ਤੁਹਾਡੀ ਮਾਤਾ ਦੇ ਨਾਂ?
ਹਾਂ ਜੀ, ਮਾਤਾ ਦੇ ਨਾਂ, ਭਜਨ ਕੌਰ ਦੇ ਨਾਂ ਤੇ ਮੈਂ ਕਰਾਈ ਹੋਈ ਆਪ।
ਇਸ ਗੱਲ ਦੀ ਫੁੱਲ ਗਰੰਟੀ ਹੈ?
ਹਾਂਜੀ, ਫੁੱਲ, ਫੁੱਲ। ਗੁਰੂ ਘਰ ਆਪਾਂ ਤੁਹਾਨੂੰ ਦੱਸਿਆ, ਗੁਰੂ ਘਰ ਖਲੋਤੇ ਆ।
ਗੁਰੂ ਘਰ।
ਜੇ ਝੂਠ ਮਾਰੀਏ ਤੁਹਾਨੂੰ ਪਤਾ ਹੀ ਆ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਭਾਈ ਸਾਹਿਬ ਦੀਆਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ?
ਇਹ ਜੋ 100% ਹੀ ਠੀਕ ਹੈ।
ਤੁਹਾਡੇ ਕੀ ਰਿਸ਼ਤੇ 'ਚ ਕੀ ਲੱਗਦੇ ਤੁਹਾਡੇ?
ਅਸੀਂ ਪਿੰਡ ਵਿੱਚੋਂ ਆ।
ਪਿੰਡ ਚੋਂ ਆ, ਪੜੋਸੀ ਹੋ?
ਹਾਂਜੀ। ਜੀ। ਹਾਂਜੀ।
ਜੀ।
ਹਾਂ, ਤੇ ਕੋਈ, ਹਾਂ, ਦੱਸ।
ਕਿੰਨੀ ਕੁ ਸੱਚਾਈ ਇਹਨਾਂ ਦੀ ਗੱਲ 'ਚ?
ਸੱਚਾਈ ਜਿਹੜੀ 100% ਹੀ ਸੱਚ ਆ, ਕੋਈ ਇਹ ਵਿੱਚ ਕੁਛ ਨਹੀਂ, ਦੂਜੀ ਗੱਲ ਹੈ ਨਹੀਂ ਗੀ। ਜੇ ਹੋਵੇ ਤੇ ਤੁਹਾਨੂੰ ਪਤਾ ਹੈ ਪਿੰਡ 'ਚ ਤੁਸੀਂ ਕਿਤੇ ਵੀ ਜਾ ਕੇ ਆਪਣਾ ਦਰਿਆਫਤ ਕਰ ਸਕਦੇ।
ਜੀ, ਜੀ।
ਕੋਈ ਨਾ ਕੋਈ ਤੇ ਦੱਸੂਗਾ ਹੀ ਨਾ। ਹੁਣ ਸਾਰੇ ਤੇ ਇੱਕ ਬੰਦੇ ਦੇ ਖਿਲਾਫ ਜਾਂ ਬਰਾਬਰ ਹੁੰਦੇ ਨਹੀਂ ਗੇ। ਕੋਈ ਨਾ ਕੋਈ ਬੰਦਾ ਤੇ ਪਿੰਡ ਦੇ ਵਿੱਚ ਸਾਡੇ ਵੀ ਖਿਲਾਫ ਆ, ਤੁਹਾਡੇ ਵੀ ਖਿਲਾਫ ਆ, ਤੇ ਉਹ ਦੱਸੂਗਾ ਨਾ।
ਪੈਲੀ ਹੈਗੀ ਇਹਨਾਂ ਦੀ?
ਪੈਲੀ ਬਿਲਕੁਲ ਹੈਗੀ, ਚਲੋ ਵਿਖਾਲਦੇ ਆਂ।
ਅੱਜ ਵੀ ਹੈਗੀ?
ਅੱਜ ਵੀ ਹੈਗੀ, ਮੌਜੂਦ ਆ। ਹਾਂ। ਹਾਂਜੀ।
ਜੀ।
ਹਾਂ, ਪੈਲੀ ਮੌਜੂਦ ਆ।
ਤੇ ਕਾਰਨ ਕੀ ਫਿਰ, ਝਗੜੇ ਦਾ ਕਾਰਨ ਕੀ ਸੀ?
ਕਾਰਨ ਇਹਨਾਂ ਦੋਵਾਂ ਦਾ ਆਪਸ ਵਿੱਚ ਹੀ, ਫਿਰ ਇਹ ਇੱਥੇ ਘਰ ਇਹਨੂੰ ਥਾਂ ਵੰਡ ਕੇ ਦਿੱਤਾ।
ਥਾਂ ਵੰਡ ਕੇ ਤੁਸੀਂ ਵੰਡਾਈ ਕਰਾਈ ਆਪ?
ਹਾਂ।
ਅੱਛਾ।
ਤੀਜੇ ਹਿੱਸੇ ਥਾਂ ਲਕੀਰ ਮਾਰ ਕੇ ਗਿਆ ਮੈਂ। ਹਾਂ। ਇੱਥੇ ਰਹਿੰਦੇ ਸੀ। ਹਾਂ। ਮੁੜ ਕੇ ਫਿਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਜਾ ਕੇ ਵਿਹੜੇ, ਹਾਂ, ਇਹਨਾਂ ਨੇ ਥਾਂ ਕਿਰਾਏ ਤੇ ਲਿਆ।
ਜੀ।
ਕਿਰਾਏ ਤੇ ਲੈ ਕੇ ਉੱਥੇ ਰਹਿਣ ਲੱਗ ਪਏ। ਹਾਂ। ਫਿਰ ਮੈਂ ਇਹ ਟੈਂਪੂ ਤੇ ਖਾਦ ਕੇ ਖਲ ਮੰਗਾਈ। ਹਾਂ। ਮੈਂ ਇਹਨੂੰ ਆਖਿਆ, ਮੈਂ ਕਿਹਾ, "ਸ਼ਰਨਜੀਤ, ਆਪਾਂ ਚੱਲੀਏ, ਇਹ ਆਪਣਾ ਇੱਥੇ ਰਹਿਣ ਦਾ ਮਤਲਬ ਕੋਈ ਮਤਲਬ ਨਹੀਂ, ਜਦੋਂ ਆਪਣਾ ਘਰ-ਬਾਰ ਨਾ ਹੋਵੇ, ਹਾਂ, ਆਪਣਾ ਬਿਲਕੁਲ ਆਪਾਂ ਨੰਗ ਹੋਈਏ, ਫਿਰ ਆਪਾਂ ਕਿਤੇ ਜਾ ਕੇ ਸ਼ਰਨ ਲੈਣੀ ਹੀ ਲੈਣੀ ਆ। ਹਾਂ। ਜਦੋਂ ਘਰ-ਬਾਰ ਆਪਣਾ, ਫੇਰ ਕਿਉਂ?"
ਤੁਸੀਂ ਵੀ ਸਮਝਾਇਆ?
ਹਾਂ।
ਨਹੀਂ ਸਮਝੇ?
ਨਹੀਂ, ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ। ਉਹਨਾਂ ਨੇ ਕਿਹਾ ਮੈਂ 10 ਕਦਮ, 10 ਕਿਲੋਮੀਟਰ ਪਛਾਂਹ ਜਾਊਂਗਾ, ਉੱਧਰ ਨਹੀਂ ਜਾਣਾ।
ਘਰ ਨਹੀਂ ਜਾਣਾ।
ਨਹੀਂ ਜਾਣਾ।
ਅੱਛਾ, ਇਹ ਭਾਈ ਸਾਹਿਬ ਕਹਿ ਰਹੇ ਵੀ ਮੇਰੀ ਮਾਤਾ ਨੂੰ ਵੀ ਉਹਨੇ ਕੁੱਟਿਆ ਮਾਰਿਆ, ਤੁਹਾਨੂੰ ਪਤਾ ਇਸ ਗੱਲ ਦਾ?
ਇਸ ਬਾਰੇ ਪਤਾ ਕੋਈ ਕਿ ਇੰਨੀ ਝੂਠ ਨਹੀਂ ਬੋਲ ਸਕਦੇ, ਕਿਉਂਕਿ ਇਹ ਘਰ ਦੇ ਮਾਮਲੇ 'ਚ ਹੈ, ਮੈਂ ਆਪਣੇ ਡੇਰੇ ਰਹਿੰਦਾ ਵਾਂ।
ਹਾਂ। ਚਲੋ ਆਪਾਂ ਮਾਤਾ ਨੂੰ ਪੁੱਛਾਂਗੇ। ਬਾਈ ਜੀ, ਤੁਸੀਂ ਪੰਚਾਇਤ ਮੈਂਬਰ ਹੋ ਮੌਜੂਦਾ?
ਜੀ ਸਰ।
ਕਿਵੇਂ ਤੁਹਾਨੂੰ ਲੱਗਦਾ ਵੀ ਇਹ ਗੱਲਾਂ ਕਿੰਨੀਆਂ ਕੁ ਸੱਚੀਆਂ ਨੇ?
ਜੋ ਵੀ ਉਹ ਗੁੜੀਆ ਨੇ ਬਿਆਨ ਦਿੱਤੇ ਆ ਨਾ, ਹਾਂ, ਉਹ ਸਾਰੇ ਹੀ ਬੇਬੁਨਿਆਦ ਝੂਠੇ ਆ ਜੀ।
ਬੇਬੁਨਿਆਦ ਝੂਠੇ ਆ।
ਹਾਂਜੀ, ਹਾਂਜੀ। ਕਿਉਂਕਿ ਬਾਬਾ ਜੀ ਹੁਣੀ ਪਹਿਲਾਂ ਤੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ, ਉਦੋਂ ਤੋਂ گھر ਡਿਊਟੀਆਂ وی ਗੁਰਦੁਆਰੇ ਦੇ ਪਾਠੀ ਸਿੰਘ ਵਜੋਂ।
ਗ੍ਰੰਥੀ ਸਿੰਘ ਦੀ ਡਿਊਟੀ ਵੀ ਨਿਭਾਈ?
ਹਾਂ ਜੀ, ਨਿਭਾਈ ਆ ਜੀ। ਰੌਲਾਂ ਤੇ ਜਾਂਦੇ ਰਹੇ, ਰੌਲਾਂ ਤੇ ਜਾਂਦੇ। ਹੁਣ ਇਹਦੇ ਨਾਲ ਬੱਚੇ ਜਾਂਦੇ ਆਪਣੇ ਪਿੰਡ ਦੀਆਂ ਕੁੜੀਆਂ, ਪਲੱਸ 2 ਚ, 9ਵੀਂ ਤੋਂ ਲੈ ਕੇ ਪਲੱਸ 2 ਦੀਆਂ ਕੁੜੀਆਂ ਜਿਹੜੀਆਂ ਨਾ, ਉਹ ਇਹੋ ਆਪਣੇ ਟੈਂਪੂ 'ਚ ਲੈ ਕੇ ਜਾਂਦਾ ਜੰਡਿਆਲੇ, ਉਹ ਇਹੋ ਲੈ ਕੇ ਆਉਂਦਾ, ਠੀਕ ਹੈ ਨਾ। ਉਹ ਜਿਹੜੇ ਆਂਹਦੇ ਆ ਕਿ ਨਸ਼ਾ ਕਰਦਾ ਵਾ, ਉਹ ਕੰਮ ਝੂਠਾ ਵਾ ਜੀ, ਬਿਲਕੁਲ। ਹਾਂ ਜੀ, ਹਾਂ ਜੀ। ਬਾਕੀ ਇਹ ਗੱਲ ਆ ਕਿ ਜੇਹੜਾ ਤੁਸੀਂ, ਉਹਨਾਂ ਆਖਿਆ ਕਿ ਸਾਡਾ ਪਿਓ ਮਰ ਗਿਆ, ਅੱਜ ਤੱਕ ਮੈਂ ਤੇ ਨਹੀਂ ਵੇਖਿਆ ਕਿ ਜਿਹੜਾ ਬੰਦਾ ਮਰਿਆ ਵਾ ਤੇ ਉਹ ਫੇਰ ਸਾਹਮਣੇ ਆਪਣੇ ਖਲੋ ਕੇ ਇੰਟਰਵਿਊ ਦੇਣ ਡਿਆ ਹੋਵੇ, ਹੈ ਨਾ?
ਨਹੀਂ, ਮਤਲਬ ਕਿ ਉਹਦੇ ਕਹਿਣ, ਸ਼ਾਇਦ ਤੁਸੀਂ ਜਿਹੜੀ ਵੀਡੀਓ ਸੁਣੀ, ਹੋ ਸਕਦਾ ਉਹ ਚ ਕਿਹਾ ਜਿਹੜੀ ਸਾਡੀ ਵੀਡੀਓ ਉਹ ਚ ਉਹਨੇ ਕਿਹਾ ਵੀ ਸਾਡੇ ਭਾ ਦਾ ਮਰ ਗਿਆ।
ਉਹ ਚ ਕਿਹਾ ਜੀ। ਨਹੀਂ, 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 ਗਲਤ ਗੱਲ ਆ, ਕਿਉਂਕਿ ਇਹਨਾਂ ਦੀ ਜ਼ਮੀਨ ਜਾਇਦਾਦ ਹੈਗੀ ਆ, ਘਰ ਬਹੁਤ ਵਧੀਆ ਬਣਿਆ ਵਾ। ਕੋਈ ਉਹ ਆਣ ਕੇ ਇੱਥੇ ਆਪਣੇ ਘਰ ਰਹਿਣ, ਅਸੀਂ ਤੇ ਹੁਣ ਵੀ ਆਹਨੇ ਕਿ ਆਪਣੇ ਘਰ ਰਹਿਣ। ਠੀਕ, ਇਹ ਗੱਲ ਤੇ ਹੁਣ।
ਜੀ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬਾਪੂ ਜੀ ਦੇ ਘਰ ਵੀ ਜਾਂਦੇ ਹਾਂ ਤੇ ਬਾਪੂ ਜੀ ਦੇ ਉਹ ਜਿਹੜੇ ਆਪਣਾ ਮਾਤਾ ਜੀ ਆ, ਜਿਨ੍ਹਾਂ ਦੇ ਨਾਲ ਇਹ ਕਹਿ ਰਹੇ ਵੀ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਗਈ ਹੈ ਉਹ ਬੇਟੀ ਦੀ ਜਿਹੜੀ ਮਾਤਾ ਜਾਨੀ ਹੈ, ਬਾਪੂ ਜੀ ਦੀ ਘਰ ਵਾਲੀ ਜਿਹੜੀ ਬੇਟੀ ਦੇ ਨਾਲ ਰਹੀ ਹੈ, ਤੇ ਆਪਾਂ ਉਹ ਮਾਤਾ ਜੀ ਤੋਂ ਵੀ ਕੁਝ ਜਾਣਨ ਦੀ ਕੋਸ਼ਿਸ਼ ਕਰਦੇ, ਨਾਲੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ। ਦੋਸਤੋ, ਜਦੋਂ ਤੁਸੀਂ ਸਾਡੇ ਚੈਨਲ ਤੇ ਕੋਈ ਵੀ ਸਟੋਰੀ ਜਾਂ ਕਹਾਣੀ ਦੇਖਦੇ ਹੋ, ਉਸ ਤੇ ਪਿਆਰ ਦਿੰਦੇ ਹੋ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਤੇ ਨਾ ਕਿਤੇ ਆਪਣੀ ਗੱਲ ਪਹੁੰਚਾਉਣ ਤੱਕ ਕਾਮਯਾਬ ਹੁੰਦੇ ਹਾਂ। ਇਸੇ ਤਰ੍ਹਾਂ ਇੱਕ ਸਟੋਰੀ ਸਾਡੇ ਚੈਨਲ ਤੇ ਚੱਲੀ, ਬਹੁਤ ਵਾਇਰਲ ਹੋਈ, ਲਗਭਗ 30 ਲੱਖ ਲੋਕਾਂ ਨੇ ਉਸ ਕਹਾਣੀ ਨੂੰ ਪਿਆਰ ਦਿੱਤਾ। ਜੀ ਹਾਂ, ਉਹ ਕਹਾਣੀ ਸੀ ਉਹ ਚਾਹ ਵੇਚ ਰਹੀ ਜਿਹੜੀ ਕੁੜੀ ਰਈਆ ਪੁਲ ਦੇ ਥੱਲੇ, ਕੋਮਲਪ੍ਰੀਤ ਕੌਰ। ਕੋਮਲਪ੍ਰੀਤ ਕੌਰ ਨੇ ਬਹੁਤ ਵੱਡੇ ਇਲਜ਼ਾਮ ਲਾਏ ਕਿ ਮੇਰੇ ਪਿਤਾ ਦੇ ਨਾਲ ਸਾਡਾ ਜਿਹੜਾ ਨਹੀਂ ਬਣ ਆਈ, ਮੇਰਾ ਪਿਤਾ ਇੱਕ ਨਸ਼ੇੜੀ ਸੀ ਤੇ ਨਸ਼ੇ ਦੇ ਲੋਰ ਵਿੱਚ ਨਾ ਸਾਨੂੰ ਖਰਚਾ ਪਾਣੀ ਦਿੰਦਾ ਸੀ ਤੇ ਸਾਡੇ ਕੋਲ ਹੈ ਵੀ ਕੁਛ ਨਹੀਂ ਸੀ ਤੇ ਕੁੱਟ ਮਾਰ ਕੇ ਸਾਨੂੰ ਘਰ ਦੇ ਵਿੱਚੋਂ ਕੱਢਿਆ ਗਿਆ। ਤੇ ਇੱਕ ਪਿਤਾ ਜਦੋਂ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਘਰੋਂ ਕੱਢਦਾ ਤੇ ਫਿਰ ਗੱਲ ਤੇ ਸੋਚਣ ਵਾਲੀ ਹੁੰਦੀ ਹੈ। ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਦੋਵੇਂ ਪੱਖ ਜਿਹੜੇ ਆ ਉਹ ਲਏ ਜਾਣ। ਕੁੜੀ ਦਾ ਅਸੀਂ ਪੱਖ ਲਿਆ, ਬਹੁਤ ਸਾਰੇ ਸਾਡੇ ਪੰਜਾਬੀਆਂ ਨੇ ਹਿੰਮਤ ਵੀ ਦਿਖਾਈ ਤੇ ਉਸ ਕੁੜੀ ਦੀ ਮਦਦ ਵਾਸਤੇ, ਉਸ ਬੱਚੀ ਦੀ ਮਦਦ ਪੂਰੀ ਸਪੋਰਟ, ਫੁੱਲ ਸਪੋਰਟ ਕੀਤੀ। ਸਾਨੂੰ ਵੀ ਖੁਸ਼ੀ ਹੋਈ ਕਿ ਸਾਡੀ ਕਹਾਣੀ ਦਿਖਾਉਣ ਦੇ ਨਾਲ ਉਸ ਬੱਚੀ ਦੀ ਮਦਦ ਕਰਨ ਵਾਲੇ ਜਿਹੜੇ ਸਾਡੇ ਪੰਜਾਬੀ ਦਰਿਆ ਦਿਲ ਨੇ, ਉਹ ਪਹੁੰਚ ਗਏ ਤੇ ਉਸ ਲੜਕੀ ਦੀ ਮਦਦ ਵੀ ਹੋਈ। ਹੁਣ ਕਮੈਂਟਾਂ ਦੇ ਵਿੱਚ ਸਾਨੂੰ ਲੋਕਾਂ ਨੇ ਇਹ ਗੱਲਾਂ ਕਹੀਆਂ ਕਿ ਭਾਈ ਤੁਸੀਂ ਕੁੜੀ ਦਾ ਪੱਖ ਤੇ ਦਿਖਾ ਤਾ, ਕੁੜੀ ਦੇ ਪਿਓ ਨੂੰ ਵੀ ਸਾਹਮਣੇ ਲਿਆਉਣਾ ਚਾਹੀਦਾ ਹੈ, ਉਹਨੂੰ ਵੀ ਪੁੱਛਣਾ ਚਾਹੀਦਾ ਕਿ ਤੂੰ ਭਾਈ ਇਸ ਤਰ੍ਹਾਂ ਕਿਉਂ ਕੀਤਾ, ਆਪਣੇ ਬੱਚਿਆਂ ਨੂੰ ਕੌਣ ਘਰੋਂ ਕੱਢਦਾ ਤੇ ਕੌਣ ਕੁੱਟਮਾਰ ਕਰਦਾ ਨਾਲ, ਖਾਸ ਕਰਕੇ ਜਨਾਨੀ ਦੇ ਨਾਲ ਕੁੱਟਮਾਰ ਕਰਨੀ ਤੇ ਵੈਸੇ ਹੀ ਜਿਹੜੀ ਸਾਡੇ ਕਾਨੂੰਨ ਦੇ ਦਾਇਰੇ 'ਚ ਵੀ ਨਹੀਂ ਹੈ ਤੇ ਇੱਕ ਸਿੱਖ ਹੋਣ ਦੇ ਨਾਤੇ ਤਾਂ ਵੈਸੇ ਹੀ ਨਹੀਂ, ਇੱਕ ਸਿੱਖ ਤਾਂ ਵੈਸੇ ਹੀ ਨਹੀਂ ਕਰ ਸਕਦਾ। ਅੱਜ ਅਸੀਂ ਉਹ ਬਾਬਾ ਜੀ ਨੂੰ ਮਿਲਾਵਾਂਗੇ ਜਿਹੜਾ ਉਸ ਦਾਅਵਾ ਕਰ ਰਿਹਾ ਕਿ ਮੈਂ ਉਸ ਲੜਕੀ ਦਾ ਪਿਤਾ ਹਾਂ। 12-13 ਸਾਲ ਤੋਂ ਪਹਿਲਾਂ ਝਗੜਾ ਜ਼ਰੂਰ ਹੋਇਆ, 6-7 ਸਾਲ ਤੋਂ ਵੱਖਰੇ ਰਹੇ ਨੇ, ਮੈਂ ਵੱਖਰਾ ਰਹਿ ਰਿਹਾ, ਅਦਾਲਤ ਵਿੱਚ ਕੇਸ ਵੀ ਚੱਲਿਆ।
ਜਿਹੜੇ ਕੁੜੀ ਨੇ ਇਲਜ਼ਾਮ ਲਾਏ, ਆਪਾਂ ਉਹ ਸਵਾਲ ਵੀ ਕਰਾਂਗੇ। ਮੇਰੇ ਨਾਲ ਜੁੜ ਰਹੇ ਨੇ ਇਹ ਲੜਕੀ ਦੇ ਪਿਤਾ ਜੀ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ ਨੇ। ਘਰ ਆ ਗਏ ਆ ਜੀ ਕੋਮਲਪ੍ਰੀਤ ਦੇ। ਕੋਮਲਪ੍ਰੀਤ ਦਾ ਘਰ ਤੁਹਾਨੂੰ ਮੈਂ ਦਿਖਾਉਣ ਲੱਗਾ। ਇਹ ਪਹਿਲਾ ਗੇਟ ਹੈ ਸ਼ੁਰੂਆਤੀ ਤੌਰ ਤੇ, ਤੇ ਬਾਬਾ ਜੀ ਖੜ੍ਹੇ ਨੇ। ਇਹ ਇਹੀ ਉਹ ਆਟੋ ਹੈ ਜਿਹੜਾ ਬਾਬਾ ਜੀ ਦਾ ਰੁਜ਼ਗਾਰ ਦਾ ਸਾਧਨ ਹੈ। 3 ਕਿੱਲੇ ਪੈਲੀ ਜਿਹੜੀ ਆ ਉਹ ਅੱਜ ਵੀ ਇਹਨਾਂ ਦੇ ਕੋਲ ਖੜ੍ਹੀ ਹੈ। ਇੱਕ ਵੀ ਰੁਪਈਏ ਦੀ ਚੀਜ਼ ਜਿਹੜੀ ਆ ਉਹ ਘਰ ਦੀ ਇਹਨਾਂ ਨਹੀਂ ਵੇਚੀ। ਜਿਹੜੇ ਇਲਜ਼ਾਮ ਜਿਹੜੇ ਲਗਾਏ ਗਏ ਨੇ, ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਕਿ ਉਹ ਬਿਲਕੁਲ ਹੀ ਬੇਬੁਨਿਆਦ ਨੇ। ਬਜ਼ੁਰਗ ਮਾਤਾ ਬੈਠੇ ਨੇ, ਆਪਾਂ ਬਜ਼ੁਰਗ ਮਾਤਾ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਪੂਰੀ ਕਹਾਣੀ ਕਿ ਉਹ ਬੱਚੀ ਜਿਹੜੀ ਆ ਕਿਉਂ ਇਲਜ਼ਾਮ ਲਾ ਰਹੀ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ? ਸਿਹਤ ਠੀਕ ਆ?
ਹਾਂਜੀ, ਹਾਂਜੀ।
ਉਹ ਤੁਹਾਡੀ ਪੋਤਰੀ ਜਿਹੜੀ ਕਹਿ ਰਹੀ ਹੈ ਵੀ ਮੇਰਾ ਡੈਡੀ ਸ਼ਰਾਬ ਬੜੀ ਪੀਂਦਾ, ਨਸ਼ਾ ਬੜਾ ਕਰਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੁੱਤ ਨੇ ਕਦੀ ਮੂੰਹ ਨੂੰ ਨਸ਼ਾ ਨਹੀਂ ਲਾਇਆ।
ਨਸ਼ਾ ਨਹੀਂ ਲਾਇਆ ਕਦੀ ਵੀ?
ਕਦੀ ਜੰਮਦੇ ਨੇ ਨਹੀਂ ਲਾਇਆ।
ਅੱਛਾ ਜੀ।
ਨਾ ਇਹਨੇ ਮੀਟ, ਨਾ ਸ਼ਰਾਬ, ਨਾ ਸ਼ਰਾਬ ਵਾਲੇ ਕੋਲ ਹੀ ਖਲੋਂਦਾ। ਅੱਛਾ। ਸਿੱਧਾ ਆਟੋ ਚਲਾਉਂਦਾ। ਹਾਂ। ਕੁੜੀਆਂ ਛੱਡ ਕੇ ਓਸੇ ਵੇਲੇ ਮੇਰੇ ਕੋਲ ਆ ਜਾਂਦਾ। ਮੈਨੂੰ ਰੋਟੀ ਪਕਾ ਕੇ ਖਵਾ ਕੇ 12:30, 1 ਵਜੇ ਫੇਰ ਤੁਰਦਾ, ਫੇਰ 2 ਵਜੇ ਕੁੜੀਆਂ ਨੂੰ ਛੁੱਟੀ ਹੁੰਦੀ, ਕੁੜੀਆਂ ਲੈ ਕੇ ਆਉਂਦਾ। ਨਾ ਇਹ ਕਦੀ ਮਾੜੇ ਬੰਦੇ ਕੋਲ ਬੈਠਾ, ਨਾ ਇਹਨੇ ਕਿਸੇ ਦੀ ਗੱਲ ਕੀਤੀ ਆ, ਨਾ ਕਰਾਈ ਆ। ਤੁਸੀਂ ਹਿਸਾਬ ਕਰ ਲਓ ਵੀ ਮੇਰੀ ਕੀ ਹਾਲਤ ਆ। ਇਹ ਜਾਣ ਜਾਣ ਕੇ ਸਾਨੂੰ ਛੱਟਣ ਡਈ ਆ, ਇਹਨੇ ਬਹੁਤ ਸਾਨੂੰ ਤੰਗ ਕੀਤਾ।
ਇਹ ਮਾਤਾ, ਜਿਹੜਾ ਵੀਰ ਜੀ ਨੇ ਅੰਮ੍ਰਿਤ ਛਕਿਆ ਵਾ, ਇਹ ਕਦੋਂ ਕੁ ਦਾ ਛਕਿਆ ਸੀਗਾ?
ਇਹ ਜੀ
ਕਿੰਨਾ ਕੁ ਚਿਰ, 5 ਸਾਲ, 10 ਸਾਲ, 15 ਸਾਲ?
ਨਹੀਂ, ਦੱਸ ਦਿੰਦੇ ਤੇ ਨਿੱਕਾ ਜਿਹਾ ਸੀ ਜਦੋਂ ਦਾ ਛਕਿਆ।
ਨਿੱਕਾ ਜਿਹਾ ਸੀ ਜਦੋਂ ਛਕਿਆ?
ਹਾਂ।
ਅੱਛਾ, ਅੱਛਾ। ਆਪਦੇ ਵਿਆਹ ਤੋਂ ਪਹਿਲਾਂ ਦਾ ਅੰਮ੍ਰਿਤ ਛਕਿਆ?
ਨਹੀਂ, ਨਹੀਂ, ਜਿੰਦਿਆ ਕਿੰਨੀ ਸਨ ਚ ਛਕਿਆ ਸੀ?
ਮੈਂ ਜਿਹੜਾ ਭਜਨ ਲਿਆ ਵਾ, ਉਹ ਮੈਂ ਸਨ 80 ਚ ਲਿਆ ਵਾ।
ਹਾਂਜੀ।
ਅੱਛਾ।
ਹਾਂ।
ਤੇ ਮਾਤਾ ਜੀ, ਉਹ ਨਾ ਬੇਟੀ ਇਹ ਵੀ ਕਹਿ ਰਹੀ ਹੈ ਵੀ ਜਿਹੜੀ ਇਹਨਾਂ ਦੀ ਪੈਲੀ ਬੰਨਾ ਸੀ, ਸਾਰਾ ਇਹਨਾਂ ਵੇਚ ਦਿੱਤਾ।
ਨਹੀਂ ਜੀ। ਹਾਂ। ਪੈਲੀ ਜਿਹਨੂੰ ਮਰਜ਼ੀ ਪੁੱਛ ਲਓ। ਹਾਂ। ਜੇ ਆਖੋ ਜਿਹੜਾ ਬੰਦਾ ਠੇਕੇ ਤੇ ਵਾਹੁੰਦਾ ਸੀ, ਉਹਨੂੰ ਬੁਲਾ ਲੈਂਦੇ ਆਂ। ਅੱਛਾ। ਉਹ ਬਿਆਨ ਦਊਗਾ ਵੀ ਪੈਲੀ ਮੈਂ ਵਾਹੁਣਾ ਆ।
ਅੱਛਾ।
ਹਾਂ।
ਠੇਕੇ ਤੇ ਪੈਲੀ?
ਪੈਲੀ ਠੇਕੇ ਤੇ।
ਤੇ ਉਹ ਨਾਂ ਕਿਹਦੇ ਆ ਪੈਲੀ?
ਪੈਲੀ ਮੇਰੇ ਨਾਂ ਆ।
ਤੁਹਾਡੇ ਨਾਂ ਤੇ ਆ?
ਹਾਂ, ਮੇਰੇ ਨਾਂ ਆ।
ਅੱਛਾ, ਅੱਛਾ, ਅੱਛਾ।
ਇਹਨੇ ਮੈਨੂੰ ਨਾਂ ਲਵਾਈ ਸੀ, ਆਂਹਦਾ ਸੀ ਵੀ ਇਹਦੇ ਲੱਛਣ ਮਾੜੇ ਆ ਤੇ ਕਿਤੇ ਉਹ ਨਾ ਹੋਵੇ ਤਿੰਨ ਹਿੱਸੇ ਪੈਲੀ ਵੇਚ ਜੇ।
ਲੱਛਣ ਮਾੜੇ ਕਿਸ ਤਰ੍ਹਾਂ, ਮਤਲਬ ਲੜਦੀ ਸੀ?
ਜਦੋਂ ਘਰੋਂ ਨਿਕਲ ਤੁਰੀ ਸੀ ਤੇ ਫਿਰ ਲੱਛਣ ਹੀ ਮਾੜੇ। ਜਿਹਦੇ ਮਗਰ ਮਰਜ਼ੀ ਮੋਟਰਸਾਈਕਲ ਤੇ ਬਹਿ ਜਾ। ਅੱਛਾ। ਜਿਹਦੀ ਮਰਜ਼ੀ ਉਹਦੇ ਤੇ ਬਹਿ ਜਾ। ਅੱਛਾ। ਕਾਰ 'ਚ ਬਹਿ ਜਾ। ਕਦੀ ਕਿਸੇ ਨਾਲ ਬਹਿ ਕੇ ਤੁਰ ਜਾਂਦੀ, ਕਦੀ ਕਿਸੇ ਨਾਲ।
ਕਿਤੇ ਏਦਾਂ ਤਾਂ ਨਹੀਂ ਤੁਹਾਡਾ ਝਗੜਾ ਰਹਿੰਦਾ ਸੀ ਉਹਦੇ ਨਾਲ, ਤੁਸੀਂ ਤਾਂ ਕਰਕੇ ਇਲਜ਼ਾਮ ਲਾ ਰਹੇ ਹੋ?
ਨਹੀਂ, ਨਹੀਂ, ਸਾਡਾ ਝਗੜਾ ਇਹੋ ਹੀ ਸੀ। ਅਸੀਂ ਉਹਨੂੰ ਆਹਨੇ ਹਾਂ ਵੀ ਅਸੀਂ ਪਾਇਆ ਬਾਣਾ। ਅੱਛਾ। ਤੇ ਸਾਡੀ ਬਾਣੇ ਨੂੰ ਲਾਜ ਨਾ ਲਾ। ਅੱਛਾ। ਘਰ ਬਹੁਤ ਜੋ ਚੀਜ਼ ਚਾਹੀਦੀ ਤੈਨੂੰ ਅਸੀਂ ਉਹ ਲਿਆ ਕੇ ਦਿੰਦੇ ਆਂ। ਗੱਲ ਕਰ ਤੂੰ। ਫੇਰ ਮੈਂ ਇਹਨਾਂ ਨੂੰ ਅੱਡ ਕਰ ਦਿੱਤਾ ਇੱਥੇ। ਇੱਥੇ ਕਿ ਮੇਰਾ ਇੱਕ ਅੰਦਰ ਰਸੋਈ ਸੀ। ਮੈਂ ਸੌਦਾ ਲਿਆਉਣਾ ਤੇ ਇਹਨੇ, ਮੈਂ ਸੁੱਤੀ ਹੋਣਾ, ਇਹਨੇ ਸਾਰਾ ਮੇਰਾ ਸੌਦਾ ਕੱਢ ਕੇ ਲੈ ਜਾਣਾ।
ਮੈਂ ਫੇਰ ਵੀ ਕੁਛ ਨਹੀਂ ਆਖیا। ਮੈਂ ਇਹੋ ਆਂਹਦੀ ਰਹੀ, ਜਿੰਦਿਆ ਨਿਆਣੇ ਪਾਲ ਲਾ।
ਅੱਛਾ, ਅੱਛਾ, ਅੱਛਾ।
ਜਿੰਦਿਆ ਆਪਣੇ ਨਿਆਣੇ ਪਾਲ ਲਾ, ਨਿਆਣੇ ਵੱਡੇ ਹੋਣਗੇ, ਕੀ ਪਤਾ ਤੇਰੀ ਸੁਣੀ ਜਾਊਗੀ। ਅਸੀਂ ਮਾਂ ਪੁੱਤ ਗੁੰਮ ਈ ਹੋਏ ਰਹੇ ਆਂ। ਅਸੀਂ ਇਹਦੀ ਚੌਧਰੀ ਚਲਾਉਣ ਦੇ ਤੇ ਚੱਲ ਕੋਈ ਨਹੀਂ। ਇਹਨੇ ਨਿਆਣੇ ਲੈ ਕੇ ਚਲ ਜਾ, ਇਹਨੇ ਕੁੜੀਆਂ ਲੈ ਕੇ ਚਲ ਜਾਣੀਆਂ। ਉਹਨੇ ਇੱਥੇ ਬੰਦੇ ਆਉਣੇ ਜਾਣੇ, ਆਪਾਂ ਨਹੀਂ ਵੇਖਣਾ ਵੀ ਇਹ ਕੀ ਕਰਦੀ ਐ।
ਤੁਹਾਡੇ ਸਾਹਮਣੇ ਆਉਂਦੇ ਰਹੇ ਬੰਦੇ?
ਸਾਹਮਣੇ ਮੇਰੇ ਆਉਂਦੇ ਰਹੇ, ਅੱਛਾ। ਸਾਹਮਣੇ। ਇਹ ਮੱਲੀਆਂ ਤੋਂ ਦੋ ਡਰਾਈਵਰ ਆਉਂਦੇ ਸੀ।
ਅੱਛਾ, ਅੱਛਾ।
ਇੱਕ ਸਾਡੇ ਪਿੰਡ ਦਾ ਉਹ ਬਿੱਲਾ ਆਉਂਦਾ ਸੀ, ਉਹ 5 ਸਾਲ ਆਉਂਦਾ ਰਿਹਾ। ਤੇ ਮੈਂ ਆਹਣਾ, ਕਿੱਧਰ ਆਇਆ? ਇਹ ਸਿਲੰਡਰ ਲੈਣ ਆਇਆ। ਇਹ ਮੇਰੇ ਕੋਲੋਂ ਸਿਲੰਡਰ ਲੈਣ ਆਇਆ। ਤੇ ਮੈਂ ਕਿਹਾ, ਸਿਲੰਡਰ ਰੋਜ਼ ਈ ਇਹਦਾ ਮੁੱਕਾ ਹੁੰਦਾ ਆ। ਤੇ ਮੈਂ ਤਾਂ ਨਹੀਂ ਆ ਫੜਦੀ ਪਈ, ਇਹਨੇ ਮੈਨੂੰ ਕੁੱਟਣਾ ਆ।
ਕੁੱਟਣਾ। ਅੱਛਾ, ਤੁਹਾਨੂੰ ਮਾਰਦੀ ਸੀ ਉਹ?
ਮੈਂ ਨਹੀਂ, ਮੈਨੂੰ ਛਿੱਤਰ ਪੂਰਾ ਵਾਹੁੰਦੀ। ਇਹਨੂੰ ਇੱਕ ਵਾਰੀ ਡੇਗ ਦੇ ਲਾਗੇ ਸੁੱਟ ਲਿਆ ਦਾੜ੍ਹੀਓਂ ਫੜ ਕੇ। ਅੱਛਾ। ਇਹ ਆਟੋ ਸਾਫ਼ ਕਰਨ ਡਿਆ। ਇਹਨੂੰ ਪਤਾ ਨਹੀਂ ਕੀ ਗੱਲ ਆਖੀ, ਇਹਨੂੰ ਸੁੱਟ ਕੇ ਤੇ ਇਹਦੇ ਉੱਤੇ ਬਹਿ ਗਈ। ਇਹਨੇ ਉਦੋਂ ਬਾਅਦ ਚ ਉਹਨੂੰ ਕੋਈ ਮਾੜੀ ਚੰਗੀ ਗੱਲ ਈ ਨਹੀਂ ਆਖੀ।
ਤੁਹਾਡੇ ਨਾਲ ਵੀ ਕੁੱਟਮਾਰ ਕਰਦੀ ਸੀ?
ਮੈਂ ਕਰਦੀ ਸਾਨੂੰ।
ਆਹ ਜਿਹੜੇ ਤੁਹਾਡੀ ਸੱਟ ਲੱਗੀ, ਇਹ ਕਿੱਦਾਂ ਲੱਗੀ ਸੀ?
ਇਹ ਉਹਨੇ ਬੂਟ ਮਾਰਿਆ ਸੀ।
ਉਹਨੇ ਮਾਰਿਆ?
ਹਾਂ, ਚਿੱਟਾ ਬੂਟ ਸੀ ਉਹਦੇ ਪੈਰੀਂ, ਵੱਡੇ ਬੂਟ। ਅੱਛਾ। ਪਹਿਲੋਂ ਮੈਨੂੰ ਐਂ ਸਿੱਧੀ ਧੱਕਾ ਦੇ ਦਿੱਤਾ। ਹਾਂ। ਤੇ ਕੁੜੀ ਨੂੰ ਮੈਂ ਗੁਰਦੁਆਰੇ ਲੈ ਗਈ ਤੇ ਕੁੜੀ ਨੂੰ ਕੁੱਟਣ ਲੱਗੀ। ਮੈਂ ਕੁੜੀ ਛਡਾਉਣ ਲੱਗੀ, ਇਹਨੇ ਮੈਨੂੰ ਐਂ ਧੱਕਾ ਦੇ ਕੇ ਤੇ ਇੱਥੋਂ ਫੜ ਫੜ ਕੇ ਮੈਨੂੰ ਥੱਲੇ ਮਾਰਦੀ ਰਹੀ। ਮੈਥੋਂ ਉੱਠਿਆ ਨਾ ਜਾਵੇ। ਫੇਰ ਇੱਧਰੋਂ ਠੁੱਡ ਮਾਰਿਆ, ਫੇਰ ਇੱਧਰ ਹੋ ਕੇ ਇੱਥੇ ਨਲਾਂ ਦੇ ਉੱਤੇ ਠੁੱਡ ਮਾਰਿਆ। ਉਹ ਜਦੋਂ ਅੱਡੀ ਵੱਜੀ, ਉਦੋਂ ਮੇਰੀ ਹੱਡੀ
ਪਰ ਉਹ ਕਹਿ ਰਹੀ ਐ ਵੀ ਸਾਡਾ ਡੈਡੀ ਸਾਨੂੰ ਕੁੱਟਦਾ ਮਾਰਦਾ ਸੀ।
ਇਹਨੇ ਵਿਚਾਰੇ ਨੇ ਕਦੀ ਚਪੇੜ ਨਹੀਂ ਮਾਰੀ।
ਚਪੇੜ ਨਹੀਂ ਮਾਰੀ?
ਮੈਂ ਨਹੀਂ, ਤੂੰ ਇਹਨਾਂ ਨੂੰ ਪਿੰਡ ਚੋਂ ਪੁੱਛ ਲੈ ਜੇ ਕਿਤੇ ਧੱਫਾ ਵੀ ਨਿਆਣਿਆਂ ਨੂੰ ਮਾਰਿਆ ਹੋਵੇ।
ਅੱਛਾ, ਅੱਛਾ। ਹੁਣ ਘਰ 'ਚ ਰੋਟੀ ਕੌਣ ਬਣਾਉਂਦਾ ਐ?
ਇਹੋ ਈ ਬਣਾਉਂਦਾ।
ਆਪੇ ਬਣਾਉਂਦਾ ਐ?
ਇਹ ਦੋ ਟਾਈਮ।
ਤੁਸੀਂ ਮੰਜੇ ਤੇ ਰਹਿੰਦੇ ਹੋ?
ਮੈਨੂੰ ਮੰਜੇ ਤੇ ਇਹਨੇ ਵੇਖ ਲਾ ਵੀ ਰੋਟੀ ਦੋਵੇਂ ਟਾਈਮ ਮੈਨੂੰ ਪਕਾ ਕੇ ਖਵਾਉਣੀ ਆ, ਚਾਹ ਬਣਾ ਕੇ ਪਿਆਉਣੀ ਆ। ਰਾਤ ਆਵਾਜ਼ ਮਾਰਾਂ, ਓਸੇ ਵੇਲੇ ਉੱਠ ਕੇ ਮੈਨੂੰ ਪਿਸ਼ਾਬ ਕਰਾਉਂਦਾ। ਨਹੀਂ ਤੇ ਅਮਲਾਂ ਵਾਲਾ ਬੰਦਾ ਊਂ ਈ ਤਕਾਲਾਂ ਤੋਂ ਸੌਂ ਜੇ ਤੇ ਬੋਲਦਾ ਨਹੀਂ।
ਬੋਲਦਾ ਨਹੀਂ।
ਪਰ ਇਹ ਅਮਲ ਨਹੀਂ ਖਾਂਦਾ, ਇਹ ਤੇ ਮੈਨੂੰ
ਅੱਛਾ ਮਾਤਾ, ਉਹ ਤੇਰਾ ਪੋਤਰਾ ਐ, ਨਾਲ ਤੇਰੀ ਪੋਤਰੀ ਆ, ਦਿਲ ਕਰਦਾ ਉਹਨਾਂ ਨੂੰ ਮਿਲਣ ਦਾ ਕਿ ਤੇਰੇ ਕੋਲ ਆਉਣ?
ਮੈਂ ਤੇ ਆਹਨੀ ਵੀ ਦੋਵੇਂ ਆ ਜਾਣ, ਹਾਂ, ਤੇ ਘਰ ਦੇ ਮਾਲਕ ਬਣ ਜਾਣ। ਅੱਛਾ। ਆਪਣਾ ਘਰ ਸਾਂਭਣ, ਜਾਇਦਾਦ ਸਾਂਭਣ। ਪੈਲੀ ਵੀ ਮੈਂ ਪੋਤਰੇ ਨੂੰ ਦਊਂ ਸਾਰੀ। ਅੱਛਾ। ਘਰ ਤੇ ਆ ਜਾਣ, ਦੋਵੇਂ ਆ ਜਾਣ। ਦੋਵੇਂ ਆਣ ਕੇ ਬਹਿ ਜਾਣ।
ਅੱਛਾ, ਅੱਛਾ।
ਮੈਂ ਪੋਤਰੇ ਨੂੰ, ਪੋਤਰੀ ਨੂੰ ਗਲ ਨਾਲ ਲਾਊਂਗੀ। ਹਾਂ। ਉਹਨਾਂ ਨੂੰ ਮੈਂ ਆਖੂੰ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਘਰ ਆਓ, ਪਕਾਓ ਤੇ ਖਾਓ। ਆਪਣੇ ਪਿਓ ਦੀ ਸਹਿਮਤ ਹੋ ਤੇ ਜਿਹੜੀ ਪੈਲੀ ਉਹ ਲਓ ਤੁਸੀਂ। ਪੈਲੀ ਮੈਂ ਇਹਨਾਂ ਜੋਗੀ ਰੱਖੀ ਆ, ਮੈਂ ਕਿਹਨੂੰ ਦੇਣੀ ਆ?
3 ਕਿੱਲੇ ਪੈਲੀ ਦੱਸਿਆ ਜੇ? ਸਾਰੀ ਸਾਰੀ ਪੋਤਰੇ ਪੋਤਰੀ ਨੂੰ ਦੋਗੇ?
ਕਨਾਲ ਘੱਟ 3 ਕਿੱਲੇ ਆ।
ਅੱਛਾ, ਅੱਛਾ, ਕਨਾਲ ਘੱਟ।
ਇੱਕ ਕਨਾਲ ਘੱਟ ਆ।
ਤਿੰਨਾਂ ਕਿੱਲਿਆਂ ਚੋਂ? ਤਿੰਨਾਂ। ਜਿਹੜੀ ਮਾਲਕੀ ਤੁਹਾਡੀ?
ਹਾਂ, ਅਸਲੀ ਮਾਲਕੀ।
ਅੱਛਾ, ਅੱਛਾ, ਅੱਛਾ।
ਕਿਉਂ ਅਸੀਂ ਕਿੱਲਾ ਬੈ ਲਿਆ ਸੀ ਨਾ, ਉਹਦਾ ਕਰਕੇ ਫਿਰ ਜ਼ਿਆਦੀ ਹੋ ਗਈ।
ਚਲੋ, ਠੀਕ ਐ। ਸੋ ਆਹ ਤੁਸੀਂ ਦੇਖ ਲਓ ਵੀ ਆਹ ਚੁੱਲ੍ਹਾ ਐ, ਬਾਈ ਜੀ ਆਪ ਰੋਟੀ ਪਕਾਉਂਦੇ ਨੇ, ਬਜ਼ੁਰਗ ਮਾਤਾ ਮੰਜੇ ਤੇ ਆ, ਦੋਨੇ ਮਾਂ ਪੁੱਤ ਰਹਿੰਦੇ ਨੇ। ਜਦੋਂ ਬਜ਼ੁਰਗ ਚਲੇ ਜਾਂਦਾ ਵਿਚਾਰਾ ਬੱਚੇ ਲੈ ਕੇ, ਸਕੂਲ ਦੇ ਬੱਚੇ ਨੇ ਇਹਨਾਂ ਕੋਲ, ਤੇ ਮਾਤਾ ਵਿਚਾਰੀ ਇਕੱਲੀ ਘਰੇ ਬੈਠੀ ਰਹਿੰਦੀ ਹੈ। ਤੇ ਮਾਤਾ ਦੀ ਹਾਲਤ ਵੀ ਇਸ ਤਰ੍ਹਾਂ ਦੀ ਨਹੀਂ ਕਿ ਆਪਣੇ ਆਪ ਉੱਠ ਕੇ ਪਾਣੀ ਵੀ ਪੀ ਸਕੇ। ਸੋ ਇਹ ਹਾਲਾਤ ਨੇ ਘਰ ਦੇ। ਸੋ ਸਾਡਾ ਫਰਜ਼ ਬਣਦਾ ਸੀ ਕਿ ਲੋਕਾਂ ਤੱਕ ਸੱਚਾਈ ਜਿਹੜੀ ਉਹ ਪਹੁੰਚਾਉਣੀ ਜ਼ਰੂਰੀ ਹੈ। ਅਸੀਂ ਪੰਜਾਬੀ ਬਹੁਤ ਛੇਤੀ ਭਾਵੁਕ ਹੋ ਜਾਂਦੇ ਹਾਂ ਵੀ ਕਿਸੇ ਦੀਆਂ ਵੀ ਗੱਲਾਂ ਦੇ ਵਿੱਚ ਆ ਜਾਂਦੇ ਹਾਂ। ਅਸੀਂ ਹੁਣ ਕੋਸ਼ਿਸ਼ ਇਹ ਕਰਦੇ ਹਾਂ ਕਿ ਇੱਕ ਵਾਰੀ ਦੁਬਾਰਾ ਉਸ ਬੇਟੀ ਕੋਲ ਜਾਈਏ ਤੇ ਉਹਦੇ ਨਾਲ ਇੱਕ ਵਾਰੀ ਫਿਰ ਦੁਬਾਰਾ ਜਾ ਕੇ ਗੱਲਬਾਤ ਕਰੀਏ ਕਿ ਜੋ ਇਲਜ਼ਾਮ ਤੁਸੀਂ ਲਾ ਰਹੇ ਹੋ ਕਿ ਮੇਰਾ ਪਿਤਾ ਨਸ਼ੇੜੀ ਸੀ, ਸਾਨੂੰ ਕੁੱਟਦਾ ਮਾਰਦਾ ਸੀ, ਇਹ ਇਲਜ਼ਾਮ ਉਹ ਕਿਉਂ ਲਾਏ ਉਹਨੇ, ਕਿਹਦੇ ਕਹਿਣ ਤੇ ਲਾਏ, ਇਹ ਸਾਰੀ ਗੱਲਬਾਤ ਆਪਾਂ ਅਗਲੀ ਵੀਡੀਓ ਵਿੱਚ ਵਿਖਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।